ਸਤਿ ਸ਼੍ਰੀ ਅਕਾਲ, R P D ਚੌਵੀ ਤੇ ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਇਸ ਵਿੱਚ ਅਸੀਂ ਵੱਖੋ-ਵੱਖ ਇੰਪੋਰਟੈਂਟ ਖਬਰਾਂ ਤੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਰਾਕੇਸ਼ ਸ਼ਾਂਤੀਦੂਤ ਜੀ। ਸਭ ਤੋਂ ਪਹਿਲਾਂ ਨਿੱਘਾ ਸਵਾਗਤ ਕਰਦੇ ਹਾਂ ਸਰ।
ਬਹੁਤ ਮਿਹਰਬਾਨੀ, ਸ਼ੁਕਰੀਆ।
ਜੀ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਭ ਤੋਂ ਵੱਡੀ ਖਬਰ ਜਿਹੜੀ ਹੈ ਅੱਜ ਆਈ ਹੈ, ਉਸ ਤੇ ਚਰਚਾ ਕਰਾਂਗੇ, ਗੱਲਬਾਤ ਕਰਾਂਗੇ। ਇਸ ਦੇ ਵਿੱਚ ਟਰੰਪ ਲਈ ਇੱਕ ਵੱਡਾ ਝਟਕਾ ਹੈ ਜੋ ਸਾਹਮਣੇ ਆਇਆ ਹੈ। ਦੱਸ ਦਈਏ ਕਿ ਵੈਨੇਜ਼ੁਏਲਾ 'ਚ ਵਿਰੋਧੀ ਧਿਰ ਦੀ ਜਿਹੜੀ ਆਗੂ ਹੈ ਮਾਰੀਆ ਕੋਰੀਨਾ ਮਸ਼ਾਡੋ ਨੂੰ ਇਸ ਵਰੇ ਦੇ ਨੋਬਲ ਸ਼ਾਂਤੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਹੈ। ਨਾਰਵੇ ਦੀ ਨੋਬਲ ਕਮੇਟੀ ਦੇ ਮੁਖੀ ਨੇ ਕਿਹਾ ਕਿ ਵੈਨੇਜ਼ੁਏਲਾ 'ਚ ਰਾਸ਼ਟਰਪਤੀ ਅਹੁਦੇ ਦੀ ਵਿਰੋਧੀ ਧਿਰ ਦੀ ਉਮੀਦਵਾਰ ਰਹੀ ਮਾਰੀਆ ਕੋਰੀਨਾ ਮਸ਼ਾਡੋ ਵੰਡੀ ਹੋਈ ਵਿਰੋਧੀ ਧਿਰ ਨੂੰ ਇਕਜੁੱਟ ਕਰਨ ਵਾਲੀ ਅਹਿਮ ਹਸਤੀ ਹੈ। ਇੱਕ ਅਜਿਹੀ ਵਿਰੋਧੀ ਧਿਰ ਜਿਸ ਨੇ ਨਿਰਪੱਖ ਚੋਣਾਂ ਅਤੇ ਚੁਣੀ ਹੋਈ ਸਰਕਾਰ ਦੀ ਮੰਗ ਕੀਤੀ। ਆਇਰਨ ਲੇਡੀ ਵਜੋਂ ਜਾਣੀ ਜਾਂਦੀ ਮਸ਼ਾਡੋ ਨੂੰ ਇਹ ਵਕਾਰੀ ਪੁਰਸਕਾਰ ਵੈਨੇਜ਼ੁਏਲਾ ਦੇ ਲੋਕਾਂ ਦੇ ਜਮਹੂਰੀ ਹੱਕਾਂ ਨੂੰ ਉਤਸ਼ਾਹਿਤ ਕਰਨ ਵਿੱਚ ਉਹਨਾਂ ਦੇ ਅਣਥੱਕ ਯਤਨ ਅਤੇ ਤਾਨਾਸ਼ਾਹੀ ਤੋਂ ਲੋਕਤੰਤਰ ਵਿੱਚ ਨਿਆਂਪੂਰਨ ਅਤੇ ਸ਼ਾਂਤੀਪੂਰਨ ਤਬਦੀਲੀ ਲਈ ਉਹਨਾਂ ਦੇ ਸੰਘਰਸ਼ ਲਈ ਦਿੱਤਾ ਗਿਆ ਹੈ। ਕੀ ਕਹਿਣਾ ਚਾਹੋਗੇ ਸਰ?
ਦੇਖੋ ਸਾਰਿਕਾ, ਮੈਂ ਇਹਦੇ ਤੇ ਪਹਿਲਾਂ ਤਾਂ ਇਹ ਕਹਿਣਾ ਚਾਹੂੰਗਾ ਵੀ ਜਿਹੜਾ ਜਿਸ ਤਰ੍ਹਾਂ ਅਮਰੀਕਾ ਦੇ ਰਾਸ਼ਟਰਪਤੀ ਟਰੰਪ, ਜਿਹੜੇ ਕਿ ਬੜੇ ਲੰਬੇ ਸਮੇਂ ਤੋਂ ਇਹ ਡਿਮਾਂਡ ਹੀ ਕਰ ਰਹੇ ਸੀ ਵੈਸੇ ਉਹ ਕਿ ਮੈਨੂੰ ਮਿਲਣਾ ਚਾਹੀਦਾ।
ਜੀ, ਜੀ ਮਿਲਣਾ ਚਾਹੀਦਾ ਜੀ।
ਆਮ ਤੌਰ ਤੇ ਐਸੇ ਜਿਹੜੇ ਐਸੇ ਜਾਂ ਕੋਈ ਜੈਸੇ ਵੀ ਜਿਹੜੇ ਅਵਾਰਡਸ ਹੁੰਦੇ ਨੇ, ਪੁਰਸਕਾਰ ਜਿਹੜੇ ਹੁੰਦੇ ਨੇ, ਜਿਹੜੇ ਚੰਗੇ ਕੰਮਾਂ ਲਈ ਮਿਲਦੇ ਆ, ਉਹ ਮੰਗ ਕੇ ਲੈ ਲਓ ਤਾਂ ਵੀ ਕੋਈ ਉਹਦਾ ਕੋਈ ਲਾਭ ਨਹੀਂ ਹੁੰਦਾ ਬਹੁਤਾ।
ਹੂੰ ਜੀ, ਲਾਭ ਨਹੀਂ ਹੁੰਦਾ ਜੀ।
ਟਰੰਪ ਟਰੰਪ ਲਗਾਤਾਰ ਕੋਸ਼ਿਸ਼ ਕਰ ਰਹੇ ਸੀ ਕਿ ਮੈਨੂੰ ਮਿਲੇਗਾ, ਮੈਂ ਸ਼ਾਂਤੀ ਕਰਾਤੀ ਹੈ।
ਬਿਲਕੁਲ। ਹੂੰ
ਕਦੀ ਉਹ ਭਾਰਤ ਪਾਕਿਸਤਾਨ ਦੇ ਯੁੱਧ 'ਚ ਕਹਿੰਦੇ ਸੀ ਮੈਂ ਕਰਾਇਆ ਵਾ, ਹਾਲੇ ਵੀ ਉਹ ਕੰਟਰੋਵਰਸੀ ਹੈਗੀ, ਉਹ ਬਾਰ-ਬਾਰ ਕਹਿੰਦੇ ਨੇ, ਬਾਰ-ਬਾਰ ਬਦਲ ਜਾਂਦੇ ਨੇ।
ਜੀ, ਬਿਲਕੁਲ ਬਿਲਕੁਲ।
ਅੱਛਾ, ਹੁਣ ਉਹਨਾਂ ਨੇ ਬਹੁਤ ਵੱਡਾ ਕਾਰਡ ਇੱਕ ਟਰੰਪ ਉਹਨਾਂ ਨੇ ਇੱਕ ਤਰ੍ਹਾਂ ਦਾ ਇੱਕ ਟਰੰਪ ਕਾਰਡ ਖੇਲਿਆ ਸੀ ਕਿ ਜਿਹੜਾ ਗਾਜ਼ਾ ਔਰ ਜਿਹੜਾ ਇਸਰਾਈਲ ਦੇ ਵਿੱਚ ਜਿਹੜਾ ਜਿਹੜਾ ਸੀਜ਼ ਫਾਇਰ ਦਾ ਸਮਝੌਤਾ, ਜਿਹੜਾ ਕਿ ਇੰਪਲੀਮੈਂਟੇਸ਼ਨ ਦੇ ਦੌਰ ਚੋਂ ਲੰਘ ਰਿਹਾ, ਫਿਲਹਾਲ ਸੀਜ਼ ਫਾਇਰ ਹੋ ਗਿਆ, ਜਿਹੜੀਆਂ ਉੱਥੇ ਦੀਆਂ ਫੌਜਾਂ ਇਜ਼ਰਾਈਲ ਦੀਆਂ ਵਾਪਸ ਜਾਣੀਆਂ ਸ਼ੁਰੂ ਹੋ ਗਈਆਂ।
ਹੂੰ ਜੀ ਜੀ ਜੀ, ਹੂੰ
ਔਰ ਮੈਨੂੰ ਲੱਗਦਾ ਕਿ ਇਸ ਦੌਰ ਦੇ ਵਿੱਚ ਜਿਹੜਾ ਇਹ ਟਰੰਪ ਕਾਰਡ ਟਰੰਪ ਨੇ ਚੱਲਿਆ ਸੀ ਕਿ ਇਸ ਤੋਂ ਬਾਅਦ ਤੇ ਉਹਨਾਂ ਨੂੰ ਇਹ ਲੱਗਦਾ ਸੀ ਵੀ ਕਿਤੇ ਸ਼ਾਇਦ ਜਿਹੜਾ ਨਾ ਹੁਣ ਮੈਨੂੰ ਪੱਕਾ ਨੋਬਲ ਸ਼ਾਂਤੀ ਪੁਰਸਕਾਰ ਮਿਲੂਗਾ, ਉਹ ਕਿਉਂਕਿ ਉਹ ਕਲੇਮ ਹੀ ਕਰੀ ਜਾਂਦੇ ਸੀ ਕਿ ਵੀ ਮੇਰਾ ਜਿਹੜਾ ਮੈਂ ਇੰਨੀਆਂ ਜੰਗਾਂ ਰੁਕਾਤੀਆਂ, ਇਹ ਕਰਤਾ, ਉਹ ਕਰਤਾ ਨਾ।
ਜੀ ਮਿਲੂਗਾ, ਬਿਲਕੁਲ। ਹੂੰ ਜੀ।
ਬਟ ਮੈਨੂੰ ਲੱਗਦਾ ਕਿ ਜਿਹੜੀ ਨੋਬਲ ਜਿਹੜੀ ਸਿਲੈਕਸ਼ਨ ਕਮੇਟੀ ਹੈ, ਨੋਬਲ ਅਵਾਰਡ ਸਿਲੈਕਸ਼ਨ ਕਮੇਟੀ ਹੈ, ਉਹਨਾਂ ਨੇ ਵੀ ਬੜਾ ਜ਼ਬਰਦਸਤ ਟਰੰਪ ਕਾਰਡ ਖੇਲਿਆ।
ਹੂੰ ਜੀ, ਬਿਲਕੁਲ ਜੀ।
ਤੋ ਦੇਖੋ, ਜਿਹੜੀਆਂ ਜਿਹੜੀ ਆਪਾਂ ਜਦੋਂ ਡੋਨਾਲਡ ਟਰੰਪ ਦੀ ਗੱਲ ਕਰਦੇ ਹਾਂ, ਰਾਸ਼ਟਰਪਤੀ ਅਮਰੀਕਾ ਦੀ ਗੱਲ ਕਰਦੇ ਹਾਂ, ਉਦੋਂ ਮਤਲਬ ਇੱਕ ਵਿਅਕਤੀ ਅਗਰ ਇਹ ਕਹਿੰਦਾ ਕਿ ਮੈਂ ਬਹੁਤ ਸਾਰੀਆਂ ਜੰਗਾਂ ਰੁਕਾ ਦਿੱਤੀਆਂ ਤੇ ਮੈਨੂੰ ਮੈਂ ਸ਼ਾਂਤੀ ਪੁਰਸਕਾਰ ਦਾ ਦਾਅਵੇਦਾਰ ਹਾਂ, ਮੈਨੂੰ ਮਿਲਣਾ ਚਾਹੀਦਾ ਹੈਗਾ।
ਹੂੰ ਦਾਅਵੇਦਾਰ ਹਾਂ ਜੀ। ਹੂੰ ਜੀ,
ਦਾਅਵਾ ਵੈਸੇ ਕੋਈ ਵੀ ਕਰ ਸਕਦਾ, ਇਹਦੇ 'ਚ ਕੋਈ ਇਤਰਾਜ਼ ਨਹੀਂ ਦਰਜ ਕੀਤਾ ਜਾਣਾ ਚਾਹੀਦਾ ਵੀ ਉਹ ਵੀ ਮੈਨੂੰ ਮਿਲਣਾ ਚਾਹੀਦਾ ਜਾਂ, ਪਰ ਦੂਸਰਾ ਪਾਸੇ ਇਹ ਹੈ ਕਿ ਜਦੋਂ ਤੁਸੀਂ ਤਾਂ ਹਥਿਆਰ ਵੇਚਣ ਵਾਲੀ ਕੌਮ ਜੇ, ਤੁਸੀਂ ਤਾਂ ਪੂਰੀ ਦੁਨੀਆ ਨੂੰ ਹਥਿਆਰ, ਤੁਹਾਡਾ ਤਾਂ ਧੰਦਾ ਹੀ ਹਥਿਆਰ ਵੇਚ ਕੇ ਚੱਲਦਾ, ਰੋਟੀ ਹਥਿਆਰ ਵੇਚ ਕੇ ਚੱਲਦੀ ਹੈ।
ਬਿਲਕੁਲ ਜੀ। ਹੂੰ ਬਿਲਕੁਲ ਜੀ।
ਔਰ ਐਸੀ ਜਿਹੜੀ ਹੈ ਉਹ ਉਹ ਇੱਕ ਅਲੱਗ ਚੀਜ਼ ਆ ਕਿ ਹਰ ਮੁਲਕ ਇਹੀ ਕਹਿੰਦਾ ਕਿ ਅਸੀਂ ਆਤਮ ਸੁਰੱਖਿਆ ਲਈ ਹਥਿਆਰ ਬਣਾ ਰਹੇ ਹਾਂ, ਪਰ ਸ਼ਾਂਤੀ ਦਾ ਅਸਲ ਪ੍ਰਯਾਸ ਤਾਂ ਉਹ ਹੈ ਨਾ, ਜਿਹੜਾ ਅਸਲ ਉਪਰਾਲਾ ਉਹ ਹੈ ਵੀ ਉਹਦੇ ਵਿੱਚ ਜਦੋਂ ਇਹ ਕੋਸ਼ਿਸ਼ਾਂ ਹੁੰਦੀਆਂ ਹੋਣ ਵੀ ਯਾਰ ਇਹੋ ਜਿਹੇ ਜਿਹੜੇ ਹਥਿਆਰ ਹੈ, ਇਹੋ ਜਿਹੇ ਹਥਿਆਰ ਹੀ ਨਹੀਂ ਬਣਾਏ ਜਾਣੇ ਚਾਹੀਦੇ।
ਹੂੰ
ਇੱਕ ਦੌਰ ਚੱਲਿਆ ਸੀ ਕਿ ਜਦੋਂ ਪਰਮਾਣੂ ਆਪਣੇ ਆਪਣੇ ਪਰਮਾਣੂ ਜਿਹੜੇ ਉਹ ਤੈਅ ਹੋਇਆ ਸੀ ਕਿ ਪਰਮਾਣੂ ਜਿਹੜੇ ਆ ਉਹ ਉਹਨਾਂ ਨੂੰ ਤਬਾਹ ਕੀਤਾ ਜਾਊਗਾ ਕਿ ਅਸੀਂ ਨਹੀਂ ਯੂਜ਼ ਕਰਾਂਗੇ।
ਬਿਲਕੁਲ ਜੀ। ਹੂੰ ਤਬਾਹ ਕੀਤਾ ਜਾਊਗਾ ਜੀ।
ਪਰ ਫਿਰ ਜਿਹੜਾ ਤੁਹਾਡਾ ਜਿਹੜਾ ਨਾਰਥ ਕੋਰੀਆ ਨੂੰ ਲੈ ਕੇ ਇੱਕ ਵੱਡੀ ਗੱਲ ਚੱਲੇਗੀ ਵੀ ਉਹ ਨਹੀਂ ਮੰਨ ਰਿਹਾ, ਉਹ ਲਗਾਤਾਰ ਨਾ ਉਹ ਅਮਰੀਕਾ ਦੇ ਨਾਲ ਵੀ ਉਹਨਾਂ ਦੀ ਕਾਫੀ ਉਹ ਸੀ।
ਹੂੰ ਜੀ, ਕਾਫੀ ਤਕਰਾਰ ਸੀ ਜੀ।
ਤਾਂ ਮੈਨੂੰ ਨਹੀਂ ਲੱਗਦਾ ਕਿ ਕਿਸ ਆਧਾਰ ਤੇ ਟਰੰਪ ਸਿਰਫ ਇਹ ਵੀ ਮੈਂ ਡਿਪਲੋਮੈਟਿਕਲੀ ਜੰਗਾਂ ਰਕਾਤੀਆਂ ਤੇ ਮੈਨੂੰ ਮੈਂ ਸ਼ਾਂਤੀ ਦਾ ਮਸੀਹਾ ਹੋ ਗਿਆ।
ਹੂੰ
ਤਾਂ ਮੈਨੂੰ ਲੱਗਦਾ ਕਿ ਜਿਹੜੀ ਜਿਹੜਾ ਆਪਣਾ ਐਲਫਰਡ ਨੋਬਲ, ਜਿਨ੍ਹਾਂ ਦੇ ਨਾਂ ਦੇ ਉੱਤੇ ਇਹ ਪੁਰਸਕਾਰ ਦਿੱਤਾ ਜਾਂਦਾ ਸ਼ਾਂਤੀ ਦਾ, ਜਿਹੜੇ ਕਿ ਉਹ ਇਹ ਇਹ ਨਾਰਵੇ ਦੀ ਜਿਹੜੀ ਇੱਕ ਪਾਰਲੀਮੈਂਟ ਚੋਂ ਇੱਕ ਕਮੇਟੀ ਬਣਾਈ ਜਾਂਦੀ ਹੈ, ਜਿਹੜੀ ਸਿਲੈਕਸ਼ਨ ਕਮੇਟੀ ਉਹ ਬਣਾਉਂਦੀ ਹੈ, ਉਹਨੇ ਬਹੁਤ ਸੋ ਬਿਨਾਂ ਕੁਝ ਉਹਨੇ ਇਸ ਦੌਰਾਨ ਰਿਐਕਟ ਕੀਤੇ ਕਿ ਦੇ ਸਕਾਂਗੇ ਕਿ ਨਹੀਂ ਕੀ ਕਰ ਸਕਾਂਗੇ, ਕਿਉਂਕਿ ਉਹਨਾਂ ਦਾ ਇੱਕ ਨਿਯਮ ਹੈ।
ਜੀ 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 ਹੂੰ ਹੂੰ
ਉਹਨਾਂ ਦਾ ਇਹ ਵੀ ਨਿਯਮ ਹੈ ਕਿ ਜਿਹੜੇ ਲੋਕਾਂ ਨੂੰ ਉਹ ਨੋਮੀਨੇਟ ਕਰਦੇ ਆ ਜਾਂ ਜਿਹੜੇ ਲੋਕਾਂ ਦੇ ਜ਼ਰੀਏ ਨੋਮੀਨੇਟ ਹੁੰਦੇ ਆ, ਉਹ ਨੋਮੀਨੇਸ਼ਨਸ ਨੂੰ ਡਿਸਕਲੋਜ਼ ਨਹੀਂ ਕਰਦੇ, ਗਿਣਤੀ ਦੱਸਦੇ ਆ ਕਿ ਅਸੀਂ ਇਸ ਫੀਲਡ ਦੇ ਵਿੱਚ ਜਿਹੜਾ ਇੰਨੇ ਨੋਮੀਨੇਟ ਹੋਏ ਆ, ਇਸ ਫੀਲਡ 'ਚ ਇੰਨੇ ਨੋਮੀਨੇਟ ਹੋਏ।
ਜੀ, ਹੂੰ ਜੀ ਜੀ
ਤਾਂ ਉਹ ਕਮੇਟੀ ਦੇ ਇੱਕ ਬੰਦੇ ਨੇ ਕਿਹਾ ਵੀ ਕਦੀ ਕਦੀ ਐਸਾ ਹੁੰਦਾ ਕਿ ਜਿਹੜੇ ਨੋਮੀਨੇਟਡ ਹੁੰਦੇ ਉਹ ਆਪੇ ਹੀ ਦੱਸ ਦਿੰਦੇ ਆ। ਉਹ ਸ਼ਾਇਦ ਵਨ ਆਫ ਦੀ ਉਹਨਾਂ ਚੋਂ ਟਰੰਪ ਉਹਨਾਂ ਵਿੱਚੋਂ ਹੀ ਸੀ, ਕਿਉਂਕਿ ਵੈਸੇ ਤਾਂ ਟਰੰਪ ਜਦੋਂ ਲਾਸਟ ਜਿਹੜੀ ਬਣੇ ਨੇ ਵੀਹ ਜਨਵਰੀ ਉੱਨੀ ਸੌ ਪੱਚੀ ਦੇ ਵਿੱਚ ਜਦੋਂ ਉਹ ਬਣੇ ਆ ਇਹਦੇ ਤੇ ਉਹਨਾਂ ਨੂੰ ਜਿਹੜਾ ਥੋੜਾ ਸਮੇਂ ਮਿਲਿਆ ਨੋਮੀਨੇਸ਼ਨ ਦਾ ਪੀਰੀਅਡ ਜਿਹੜਾ ਉਹ ਲਗਾਤਾਰ ਵੀਹ ਨੂੰ ਬਣੇ ਆ ਤੇ ਇਕੱਤੀ ਜਨਵਰੀ ਨੂੰ ਨੋਮੀਨੇਸ਼ਨ ਦਾ ਪੀਰੀਅਡ ਖਤਮ ਹੋ ਚੁੱਕਾ ਸੀ।
ਹੂੰ ਹੂੰ ਜੀ ਜੀ ਹੂੰ
ਤੇ ਉਹ ਦੱਸਦੇ ਆ ਕਿ ਗਿਆਰਾਂ ਸੰਸਥਾਵਾਂ ਨੇ ਜਿਨ੍ਹਾਂ ਦੇ ਜ਼ਰੀਏ ਉਹਨਾਂ ਨੇ ਆਪਣੇ ਆਪ ਨੂੰ ਨੋਮੀਨੇਟ ਕਰਾਇਆ।
ਨੋਮੀਨੇਟ ਕਰਾਇਆ ਜੀ ਜੀ
ਤਾਂ that ਮੀਨਸ ਇੱਕ ਤਾਂ ਉਹ ਜਿਹੜਾ ਪ੍ਰੋਸੈਸ ਸੀ ਜਿਹੜਾ ਉਹਨਾਂ ਦੇ ਕ੍ਰਾਈਟੀਰੀਆ ਦੇ ਅਨੁਸਾਰ ਜਿਹੜਾ ਚੱਲ ਰਿਹਾ ਸੀ, ਉਹ ਨੋਬਲ ਜਿਹੜੀ ਸਿਲੈਕਸ਼ਨ ਕਮੇਟੀ ਆ ਬਹੁਤ ਅੱਗੇ ਲੰਘ ਚੁੱਕੀ ਸੀ।
ਹੂੰ ਜੀ।
ਪਰ ਉਹਨਾਂ ਨੇ ਪਰ ਜਿਸ ਤਰੀਕੇ ਦੇ ਨਾਲ ਨੋਬਲ ਕਮੇਟੀ ਨੇ ਜਿਹੜੀ ਇਹ ਸਿਲੈਕਸ਼ਨ ਕਮੇਟੀ ਨੇ ਜਿਹੜੀ ਮਾਰੀਆ ਕਰੋਨਾ ਉਹਨੂੰ ਬਣਾਇਆ, ਵੈਨਜ਼ੂਏਲਾ ਦੀ ਜਿਹੜੀ ਆਪੋਜੀਸ਼ਨ ਲੀਡਰ ਹੈ, ਔਰ ਉਹ ਲੋਕਾਂ ਦੇ ਜਮਹੂਰ ਜਮਹੂਰੀ ਹੱਕਾਂ ਲਈ ਲੜ ਰਹੀ ਹੈ ਉੱਥੇ, ਤਾਂ ਨੋਬਲ ਕਮੇਟੀ ਨੇ ਇੱਕ ਕਮੈਂਟ ਦਿੱਤਾ ਉਹਨੂੰ ਸਿਲੈਕਟ ਕਰਦੇ ਹੋਏ ਨਾਲ।
ਜੀ, ਹੂੰ
ਉਹਨਾਂ ਨੇ ਕਿਹਾ ਵੀ ਜਿਹੜੇ ਜਿੱਥੇ ਹਿੰਸਾ ਔਰ ਹਥਿਆਰਾਂ ਦੇ ਜ਼ਰੀਏ ਜਿੱਥੇ
ਹੂੰ
ਲੋਕਾਂ ਨੂੰ ਡਰ ਔਰ ਹਥਿਆਰਾਂ ਦੇ ਜ਼ਰੀਏ ਹਿੰਸਾ ਕੀਤੀ ਜਾਂਦੀ ਹੋਵੇ, ਉਹ ਜਿਹੜੇ ਲੋਕ ਉਹਦੇ ਖਿਲਾਫ ਖੜੇ ਹੁੰਦੇ ਆ, ਜਿਹੜੇ ਲੋਕ ਉਹਦੇ ਖਿਲਾਫ ਖੜੇ ਕੀਤੇ ਆ, ਉਹਨਾਂ ਲੋਕਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਨੋਬਲ ਅਵਾਰਡ ਦਿੱਤਾ ਜਾਣਾ ਇੱਕ ਆਪਣੇ ਆਪ ਦੇ ਵਿੱਚ ਅਹਿਮ ਉਹ ਗੱਲ ਹੈ।
ਹੂੰ ਜੀ ਜੀ ਹੂੰ ਦਿੱਤਾ ਜੀ ਬਿਲਕੁਲ ਜੀ ਜੀ
ਇਹ ਉਹਨਾਂ ਦੀ ਕਮੈਂਟ ਹੈ ਉਹਨਾਂ ਦਾ। ਤਾਂ ਇੱਥੋਂ ਸਮਝ ਲੈਣਾ ਚਾਹੀਦਾ ਹੈ ਕਿ ਅੱਜ ਦੁਨੀਆ ਨੂੰ ਕੀ ਚਾਹੀਦਾ ਹੈ।
ਹੂੰ
ਸੋ ਇਹ ਅੱਛੀ ਗੱਲ ਹੈ ਕਿ ਇੱਕ ਲੇਡੀ ਨੂੰ ਦਿੱਤਾ, ਔਰ ਖੁਦ ਜਿਹੜੀ ਜਿਹੜੀ ਮਾਰੀਆ ਕਰੋਨਾ ਦਾ ਜਿਹੜਾ ਬਿਆਨ, ਆਪਣਾ ਬਿਆਨ ਆਇਆ, ਉਹ ਉਹ ਕਹਿੰਦੀ ਕਿ ਮੈਂ ਇਸ ਗੱਲ ਬਾਰੇ ਸੋਚ ਵੀ ਨਹੀਂ ਸਕਦੀ ਸੀ ਕਿ ਮੈਨੂੰ ਨੋਬਲ ਮਿਲੇਗਾ।
ਹੂੰ ਹੂੰ ਬਿਲਕੁਲ।
ਉਹਨੇ ਕਿਹਾ ਕਿ ਇਹ ਨੋਬਲ ਮੇਰੇ ਲਈ ਨਹੀਂ ਹੈਗਾ, ਇਹ ਨੋਬਲ ਪੁਰਸਕਾਰ ਮੈਨੂੰ ਨਹੀਂ ਮਿਲ ਰਿਹਾ।
ਹੂੰ
ਉਹਦਾ ਇਹ ਵੀ ਵੱਡਾ ਵਡੱਪਣ ਹੈ। ਉਹਨੇ ਕਿਹਾ ਕਿ ਇਹ ਨੋਬਲ ਪੁਰਸਕਾਰ ਮੇਰੇ ਲਈ ਨਹੀਂ, ਉਹ ਲੋਕਾਂ ਲਈ ਹੈ ਜਿਹੜੇ ਲੋਕ ਜਮਹੂਰੀ ਹੱਕਾਂ ਲਈ ਲੜਦੇ ਆ, ਸ਼ਾਂਤੀ ਲਈ ਲੜਦੇ ਆ।
ਜੀ। ਹੂੰ
ਤਾਂ ਇਹ ਬਹੁਤ ਵੱਡੀ ਗੱਲ ਉਹਨੇ ਕਹੀ ਹੈ।
ਜੀ ਬਿਲਕੁਲ।
ਔਰ ਜੇ ਅਗਰ ਇਹਦੇ ਵਿੱਚ ਮੈਨੂੰ ਲੱਗਦਾ ਕਿ ਉਹਨਾਂ ਉਹਨਾਂ 'ਚ ਜੇ ਵਾਕਈ ਡੋਨਾਲਡ ਟਰੰਪ ਸ਼ਾਂਤੀ ਲਈ ਕੋਈ ਪ੍ਰਯਾਸ ਕਰ ਰਹੇ ਆ, ਤਾਂ ਉਹਨਾਂ ਨੇ ਕਿਹਾ ਵੀ ਆਟੋਮੈਟਿਕਲੀ ਇਹ ਪ੍ਰਕਾਸ਼ ਪੁਰਸਕਾਰ ਉਹਨਾਂ ਦਾ ਵੀ ਹਿੱਸਾ ਇਹਦੇ 'ਚ ਹੈਗਾ।
ਹਾਂ ਜੀ ਜੀ ਬਿਲਕੁਲ ਬਿਲਕੁਲ।
ਸੋ ਇਹ ਨੋਬਲ ਨੇ ਆਪਣੀ ਜਿਹੜੀ ਨੋਬਲ ਜਿਹੜਾ ਬੇਸਿਕਲੀ ਨੋਬਲ ਦਾ ਮਤਲਬ ਆਪਾਂ ਸਾਰੇ ਸਮਝਦੇ ਹੀ ਹੈ ਕਿ ਨੋਬਲ ਜਿਹੜੀ ਸਿਲੈਕਸ਼ਨ ਪੁਰਸਕਾਰ ਜਿਹੜੀ ਸਿਲੈਕਸ਼ਨ ਕਮੇਟੀ ਹੈ, ਨੋਬਲ ਅਵਾਰਡ ਸਿਲੈਕਸ਼ਨ ਕਮੇਟੀ ਹੈ, ਉਹਨੇ ਆਪਣੀਆਂ ਏਡੇ ਵੱਡੇ ਇੰਟਰਨੈਸ਼ਨਲ ਦਬਾਅ ਦੇ ਵਿੱਚ, ਅਮਰੀਕਾ ਵਰਗੇ ਜਿਹੜਾ ਰਾਸ਼ਟਰਪਤੀ ਦੇ ਦਬਾਅ ਦੇ ਵਿੱਚ ਵੀ ਉਹਨਾਂ ਨੇ ਆਪਣਾ ਇੱਕ ਇੰਡੀਪੈਂਡੈਂਟ ਜਿਹੜਾ ਉਹਦਾ ਜਿਹੜਾ ਪਰੰਪਰਿਕ ਤੌਰ ਦੇ ਉੱਤੇ ਜਿਹੜਾ ਉਹਨਾਂ ਦਾ ਜਿਹੜਾ ਜਿਹੜਾ ਵਿਰਸੇ 'ਚ ਉਹਨਾਂ ਨੂੰ ਚੀਜ਼ਾਂ ਮਿਲੀਆਂ, ਉਹਦੇ ਮੁਤਾਬਕ ਉਹਨਾਂ ਨੇ ਉਹ ਫੈਸਲਾ ਲੈਣ ਦੀ ਜਿਹੜੀ ਹੈ ਉਹ ਜੁਰਤ ਕਰਕੇ ਨੋਬਲ ਦੀ ਜਿਹੜੀ ਇੱਕ ਨੋਬਲ ਦੀ ਜਿਹੜੀ ਕਹਿੰਦੇ ਨਾ ਕਿ ਮਹੱਤਵ ਜਿਹੜਾ ਉਹ ਬਣਾ ਕੇ ਰੱਖਿਆ ਕਿ ਨੋਬਲ ਦਾ ਮਤਲਬ ਕੀ ਹੈ, ਨੋਬਲ ਪੁਰਸਕਾਰ ਕਿੱਦਾਂ ਮਿਲਦਾ, ਇਹ ਮਹੱਤਵ ਵੀ ਰੱਖਿਆ ਉਹਨਾਂ ਨੇ ਔਰ ਠੀਕ ਬੰਦੇ ਦੀ ਚੋਣ ਵੀ ਕੀਤੀ ਹੈ।
ਹੂੰ ਜੀ ਜੀ। ਹੂੰ ਜੀ ਜੀ ਹੂੰ ਜੀ ਬਿਲਕੁਲ। ਹੂੰ ਜੀ
ਇਸ ਕਰਕੇ ਮਾਰੀਆ ਕਰੋਨਾ ਨੂੰ ਇਹਦੀ ਸਾਡੀ ਵਧਾਈ ਹੈ ਔਰ ਇਹ ਆਸ ਕੀਤੀ ਜਾਣੀ ਚਾਹੀਦੀ ਹੈ ਕਿ ਮਾਰੀਆ ਕਰੋਨਾ ਵਰਗੇ ਜਿਹੜੇ ਸੋਸ਼ਲ ਐਕਟਿਵਿਸਟ ਨੇ, ਜਿਹੜੇ ਜਿਹੜੇ ਜਮਹੂਰੀ ਹੱਕਾਂ ਲਈ ਲੜਦੇ ਆ, ਉਹ ਹੋਰ ਸਾਰੇ ਜਿਹੜੇ ਮੁਲਕਾਂ 'ਚ ਜਿੱਥੇ ਜਿੱਥੇ ਵੀ ਲੜ ਰਹੇ ਆ, ਉਹ ਇਹਦੇ ਨਾਲ ਜਿਹੜੇ ਆ ਉਹਨਾਂ ਦੀ ਵੀ ਹੌਸਲਾ ਅਫਜ਼ਾਈ ਹੋਏਗੀ, ਉਹ ਮਜ਼ਬੂਤ ਹੋਣਗੇ ਔਰ ਦੁਨੀਆ ਜਿਹੜੀ ਆ ਉਹ ਸ਼ਾਂਤੀ ਦੇ ਜਿਹੜਾ ਮਾਰਗ ਆ ਉਹਦੇ ਉੱਤੇ ਹੋਰ ਤੁਰੇਗੀ।
ਵਧਾਈ ਹੈ, ਬਿਲਕੁਲ ਬਿਲਕੁਲ। ਹੂੰ ਜੀ ਹੂੰ ਹੌਸਲਾ ਅਫਜ਼ਾਈ, ਜੀ ਜੀ। ਹੂੰ ਉਹ ਜੀ ਚੱਲੇਗੀ, ਬਿਲਕੁਲ ਬਿਲਕੁਲ ਸਰ। ਪਿਛਲੇ ਦਿਨੀ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਸੀ। ਸੜਕ ਵਿਚਕਾਰ ਅਵਾਰਾ ਪਸ਼ੂਆਂ ਦੇ ਆ ਜਾਣ ਕਰਕੇ ਇਹ ਵੱਡਾ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਹੁਣ ਲਗਾਤਾਰ ਸੜਕ ਸੁਰੱਖਿਆ ਤੇ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਕੀ ਪ੍ਰਤੀਕਿਰਿਆ ਦੇਣਾ ਚਾਹੋਗੇ ਸਰ?
ਦੇਖੋ, ਇਹ ਰਾਜਵੀਰ ਜਵੰਦਾ ਦਾ ਜਾਣਾ ਬੜਾ ਮੰਦਭਾਗਾ, ਕਿਉਂਕਿ ਉਹ ਇੱਕ ਕਲਾਕਾਰ ਸੀ, ਉੱਭਰਦਾ ਕਲਾਕਾਰ ਸੀ, ਸਟੈਬਲਿਸ਼ਡ ਇਵਨ ਕਲਾਕਾਰ ਸੀ ਔਰ ਔਰ ਜਿਹੜੇ ਸਾਡੇ ਯੂਥ ਆ ਉਹਨਾਂ ਦਾ ਇੱਕ ਆਈਕਨ ਵੀ ਸੀ।
ਜੀ ਬਿਲਕੁਲ। ਕਲਾਕਾਰ ਸੀ ਜੀ। ਜੀ। ਹੂੰ ਬਿਲਕੁਲ।
ਤੇ ਗੱਲ ਇਹ ਹੈ ਕਿ ਜਦੋਂ ਰਾਜਵੀਰ ਜਵੰਦਾ ਦੀ ਮੌਤ ਹੁੰਦੀ ਹੈ ਇਸ ਐਕਸੀਡੈਂਟ ਦੇ ਵਿੱਚ, ਤਾਂ ਉਦੋਂ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ੇ ਬਣ ਕੇ ਆਉਂਦਾ ਕਿ ਸੁਰਸ ਜਿਹੜੀ ਰੋਡ ਸੇਫਟੀ ਦੇ ਉੱਪਰ ਗੱਲਾਂ ਆਉਣ ਲੱਗ ਪੈਂਦੀਆਂ, ਇੰਟਰਨੈਸ਼ਨਲ ਲੈਵਲ 'ਤੇ ਗੱਲਾਂ ਹੋ ਰਹੀਆਂ, ਹਰ ਪਲੇਟਫਾਰਮ ਇਹ ਕਹਿ ਰਿਹਾ ਕਿ ਸੋਸ਼ਲ ਜਿਹੜੀ ਇਹਦੀ ਰੋਡ ਸੇਫਟੀ ਕਿੱਦਾਂ ਹੋਵੇ।
ਹੂੰ ਜੀ ਜੀ। ਹੂੰ ਜੀ।
ਤਾਂ ਰੋਡ ਸੇਫਟੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਫਿਰ ਉਹ ਇਹਦੇ ਵਿੱਚ ਇਹ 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 ਜਿਹੜੀ ਫਹਿਰਿਸਤ ਹੈ ਤਾਂ ਬਹੁਤ ਲੰਬੀ ਹੈ, ਰੋਜ਼ ਕਈ ਜਵੰਦੇ ਜਾ ਰਹੇ ਆ, ਠੀਕ ਹੈ ਨਾ।
ਹੂੰ ਬਿਲਕੁਲ ਬਿਲਕੁਲ।
ਤਾਂ ਉਹਦੇ ਵਿੱਚ ਤੁਸੀਂ ਆਹ ਦੇਖੋ ਵੀ ਹੁਣੇ ਦੋ ਦਿਨ ਪਹਿਲਾਂ ਜਲੰਧਰ 'ਚ ਇੱਕ ਐਕਸੀਡੈਂਟ ਹੋਇਆ, ਜਦੋਂ ਇੱਕ ਟਰੱਕ ਜਿਹੜਾ ਆਪਣੇ ਸਾਈਜ਼ ਤੋਂ ਲੰਬੇ ਚੌੜੇ ਸਰੀਏ ਸਰੀਏ ਲੈ ਕੇ ਜਾ ਰਿਹਾ ਸੀ, ਯਕਦਮ ਬ੍ਰੇਕ ਮਾਰੀ ਉਹਨੇ, ਜਿਹੜਾ ਪਿੱਛੇ ਆ ਰਿਹਾ ਸੀ ਉਹ ਉਹਦੇ ਵਿੱਚ ਪੰਜ ਸਟੂਡੈਂਟ ਸੀ, ਦੋ ਇੰਜੀਨੀਅਰ ਸੀ ਜਿਨ੍ਹਾਂ ਦੀ ਛਾਤੀ 'ਚੋਂ ਸਰੀਏ ਜਾ ਵੜੇ, ਉਹ ਮਰ ਗਏ।
ਐਕਸੀਡੈਂਟ ਹੋਇਆ ਜੀ। ਜੀ। ਹੂੰ ਜੀ। ਸਰੇ ਜਾ ਵੜੇ ਯਾਰ, ਮਰ ਗਏ।
ਤਾਂ ਉਹ ਨੇਸ਼ਨ ਲਾਸ, ਨੈਸ਼ਨਲ ਲਾਸ ਹੈ ਬੇਸਿਕਲੀ। ਦੇ ਇੰਜੀਨੀਅਰ ਜਿਹੜੇ ਹੁੰਦੇ, ਡਾਕਟਰ ਹੁੰਦੇ ਜਾਂ ਸੋਸ਼ਲ ਵਰਕਰਸ ਹੁੰਦੇ ਆ, ਉਹ ਕਿਸੇ ਵੀ ਨੇਸ਼ਨ ਦੀ ਆਪਣੀ ਇੱਕ ਪ੍ਰਾਪਰਟੀ ਹੁੰਦੇ ਆ, ਉਹਨਾਂ ਨੇ ਉਹਨਾਂ ਨੇ ਬਣਾਇਆ ਹੁੰਦਾ, ਸੰਪਤੀ ਹੁੰਦੀ ਉਹਦੀ।
ਜੀ ਜੀ। ਹੂੰ ਬਿਲਕੁਲ। ਜੀ ਜੀ।
ਤਾਂ ਉਹਨਾਂ ਦਾ ਇੱਦਾਂ ਚਲੇ ਜਾਣਾ, ਤਾਂ ਰਾਜਵੀਰ ਜਵੰਦਾ ਦੇ ਜਾਣ ਦੇ ਉੱਪਰ ਜਿਹੜਾ ਇਹ ਮੈਂ ਕਹਾਂਗਾ ਕਿ ਇੱਕ ਇੱਕ ਉਹਦੀ ਉਹਦੀ ਕੁਰਬਾਨੀ ਦੇ ਤੌਰ 'ਤੇ ਮੰਨ ਲਓ ਵੀ ਇਹ ਵਿਸ਼ੇ ਬਹੁਤ ਵੱਡੇ ਲੈਵਲ 'ਤੇ ਖੜ੍ਹਾ ਹੋ ਗਿਆ।
ਹੂੰ ਖੜਾ ਹੋ ਗਿਆ, ਬਿਲਕੁਲ ਬਿਲਕੁਲ ਸਰ।
ਤਾਂ ਇਹ ਗੱਲ ਸਿਰਫ ਇੰਨੀ ਨਹੀਂ ਹੈ ਕਿ ਜਿਹੜਾ ਸਿਰਫ ਜਿਹੜੇ ਵੀ ਉੱਥੇ ਪਸ਼ੂ ਜਿਹੜੇ ਆ, ਲਵਾਰਿਸ ਪਸ਼ੂ ਜਿਹੜੇ ਆ, ਲਵਾਰਿਸ ਪਸ਼ੂਆਂ ਦੇ ਕਰਕੇ ਹਾਦਸੇ ਹੁੰਦੇ ਆ।
ਹੂੰ ਜੀ ਹੂੰ
ਸੋਸ਼ਲ ਸਿਕਿਉਰਿਟੀ ਅਸੀਂ ਜਦੋਂ ਸੌਰੀ ਜਦੋਂ ਆਪਾਂ ਰੋਡ ਸੇਫਟੀ ਦੀ ਗੱਲ ਕਰਦੇ ਹੈਗੇ ਆ, ਤਾਂ ਰੋਡ ਸੇਫਟੀ ਨੂੰ ਲੈ ਕੇ ਬਹੁਤ ਸਾਰੇ ਮਾਪਦੰਡ ਹੋਰ ਵੀ ਹੈ।
ਜੀ ਬਿਲਕੁਲ ਬਿਲਕੁਲ ਸਰ।
ਦੇਖੋ, ਅੱਜ ਦੀ ਗੱਲ ਇਹ ਹੈ ਕਿ ਹੁਣ ਜਿੰਨੇ ਤੁਹਾਡੇ ਸਾਡੇ ਇੱਥੇ ਬਹੁਤ ਸਾਰੇ ਟੋਲ ਰੋਡਸ ਬਣ ਗਏ, ਐਕਸਪ੍ਰੈਸ ਹਾਈਵੇਜ਼ ਕਹੇ ਜਾ ਰਹੇ ਆ, ਐਕਸਪ੍ਰੈਸ ਹਾਈਵੇਜ਼ ਤੇ ਬਣ ਗਏ, ਪਰ ਹੱਲੇ ਤੱਕ ਜਿਹੜੀਆਂ ਉਹਨਾਂ ਦੇ ਬਣਨ ਦੇ ਉੱਪਰ ਸ਼ਰਤਾਂ ਤੈਅ ਸੀ, ਜਿਹੜੀਆਂ ਕਿ ਪਬਲਿਕ ਨਹੀਂ ਹੁੰਦੀਆਂ ਇੱਥੇ, ਵੀ ਕਿਹੜੀਆਂ ਕਿਹੜੀਆਂ ਉੱਥੇ ਸੁਵਿਧਾਵਾਂ ਆਉਣਗੀਆਂ, ਕਿਹੜੀਆਂ ਕਿਹੜੀਆਂ ਉੱਥੇ ਸਾਰੀਆਂ ਉਹਨਾਂ ਮਤਲਬ ਸਿਸਟਮ ਹੋਣਗੇ, ਜੋ ਕਾਗਜ਼ਾਂ 'ਚ ਹੁੰਦਾ ਉਹ ਕੰਟਰੈਕਟ ਪੂਰੇ ਹੋਣ ਤੱਕ ਵੀ ਪੂਰਾ ਨਹੀਂ ਹੁੰਦਾ।
ਹੂੰ ਜੀ ਹੂੰ ਜੀ
ਜਿੱਦਾਂ ਸਾਡੇ ਹੁਣ ਇਸ ਰੀਜਨ ਦੇ ਵਿੱਚ ਜਿਹੜੇ ਰੋਡ ਜਿਹੜੇ ਫੁੱਟ ਓਵਰ ਬ੍ਰਿਜ ਹਾਲੇ ਤੱਕ ਨਹੀਂ ਬਣੇ, ਉਹ ਜਦੋਂ ਰੌਲਾ ਪਿਆ ਲੋਕ ਕੋਰਟ ਗਏ ਜੀ, ਇਹਨਾਂ ਨੇ ਤਾਂ ਕੀਤਾ ਹੀ ਨਹੀਂ, ਉਹ ਬਣੇ।
ਪੂਰਾ ਨਹੀਂ ਹੁੰਦਾ, ਬਿਲਕੁਲ। ਹੂੰ ਜੀ
ਇਸ ਤਰ੍ਹਾਂ ਹੀ ਜਿਹੜੇ ਇਸ ਕਿਸਮ ਦੇ ਹਾਈਵੇਜ਼ ਆ, ਉਹਨਾਂ ਉਹਨਾਂ ਨੂੰ ਜਿਹੜਾ ਬਿਲਕੁਲ ਬਲੌਕਡ ਹੁੰਦੇ ਆ ਕਿ ਅੰਦਰ ਕੋਈ ਆ ਨਹੀਂ ਸਕਦਾ।
ਹੂੰ
ਪਰ ਇੱਥੇ ਤੁਸੀਂ ਆਪੇ ਹੀ ਕਿਹਾ ਵੀ ਜਿੱਦਾਂ ਜਿਹੜੇ ਲਵਾਰਸ ਪਸ਼ੂ, ਕੁੱਤੇ, ਦੂਸਰੇ ਤੀਸਰੇ ਸਾਰੇ ਤੁਰੇ ਫਿਰਦੇ ਆ।
ਜੀ ਬਿਲਕੁਲ।
ਤਾਂ ਗੱਲ ਇਹ ਹੈ ਕਿ ਇਹ ਇੱਕ ਪੱਖ ਹੈ ਸਰਕਾਰ ਪੱਖ ਦਾ। ਅੱਛਾ, ਦੂਸਰਾ ਹੁਣ ਇਹ ਵੀ ਹੈ ਕਿ ਹੁਣ ਜਿੱਥੇ ਰਾਜਵੀਰ ਜਵੰਦਾ ਦੀ ਵੀ ਜਿਹੜੇ ਬਾਈਕ ਤੇ ਮੌਤ ਹੋਈ ਹੈ, ਕਿ ਕੀ ਉਹ ਐਡਾ ਵੱਡਾ ਜਿਹੜਾ ਬਾਈਕ ਹੈ ਉਹ ਜਿਹੜਾ ਉਹ ਇਹਨਾਂ ਰੋਡਸ ਦੇ ਮੁਤਾਬਕ ਚੱਲਣ ਦੀ ਉਹਦੀ ਕੀ ਪ੍ਰਸਥਿਤੀ ਹੈਗੀ ਨਾ, ਸਮਰੱਥਾ, ਮਤਲਬ ਉਹਨੂੰ ਕੀਤਾ ਜਾ ਸਕਦਾ ਕਿ ਨਹੀਂ ਕੀਤਾ।
ਹੂੰ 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 ਜੀ ਸਮਰੱਥਾ ਸੀਗੀ ਜੀ ਜੀ ਹੂੰ
ਸਪੀਡ ਲਿਮਿਟਸ ਦੀ ਆਪਾਂ ਗੱਲ ਕਰਦੇ ਹਾਂ।
ਜੀ
ਤਾਂ ਸੋ ਸਾਡੇ ਦੇਖੋ ਸਿਸਟਮ ਤਾਂ ਸਾਰਾ ਹੀ ਹੈਗਾ, ਪਰ ਸਿਸਟਮ ਦੀ ਇੰਪਲੀਮੈਂਟੇਸ਼ਨ ਜਿਹੜੀ ਹੈ ਉਹ ਨਹੀਂ ਹੈਗੀ।
ਹੂੰ ਹੂੰ ਨਹੀਂ ਹੈਗੀ, ਬਿਲਕੁਲ।
ਤਾਂ ਜਦੋਂ ਆਪਾਂ ਫਿਰ ਤੋਂ ਆਉਣਾ ਕਿ ਰੋਡ ਸੇਫਟੀ 'ਚ ਦੀ ਤੁਸੀਂ ਗੱਲ ਦੇ ਉੱਤੇ ਆਉਂਦੇ ਆ, ਰੋਡ ਸੇਫਟੀ ਤੇ ਹੁਣ ਸਾਡੇ ਹੱਲੇ ਵੀ ਬੜਾ ਸਿਸਟਮ ਬਣ ਗਿਆ, ਬੇਸ਼ੱਕ ਹੀ ਲਾਇਸੈਂਸ ਬੜੇ ਜੀ ਅਸੀਂ ਟੈਸਟ ਲੈ ਕੇ ਬਣਦੇ ਆ, ਪਰ ਹੱਲੇ ਵੀ ਉਹ ਜਿਹੜੇ ਲਕੂਨਾਸ ਜਿਹੜੇ ਕਰਪਸ਼ਨ ਨਾਲ ਜੁੜੇ ਨੇ ਉਹ ਅਵੇਲੇਬਲ ਨੇ ਹੈਗੇ।
ਹੂੰ ਅਵੇਲੇਬਲ ਨੇ, ਬਿਲਕੁਲ ਬਿਲਕੁਲ ਸਰ।
ਤੇ ਰੋਡ ਸੇਫਟੀ ਇੰਨੀ ਜ਼ਰੂਰੀ ਇਸ ਕਰਕੇ ਹੈ ਕਿਉਂਕਿ ਕਈ ਵਾਰੀ ਜਦੋਂ ਬਹੁਤ ਸਾਰੇ ਐਕਸੀਡੈਂਟਸ ਹੁੰਦੇ ਆ ਨਾ ਜੀ, ਉਦੋਂ ਇਹ ਨਹੀਂ ਕਿ ਕਿਸੇ ਸਧਾਰਨ ਆਦਮੀ ਮਰ ਗਿਆ ਤੇ ਚਲੇ ਗਿਆ।
ਹੂੰ
ਕਈ ਵਾਰੀ ਤਾਂ ਲੋਕ ਮਜ਼ਾਕ 'ਚ ਕਹਿੰਦੇ ਇੱਕ ਸੌ ਪੈਂਤੀ ਕਰੋੜ ਦੀ ਆਬਾਦੀ 'ਚ ਦੋ ਇੰਨੇ ਬੰਦੇ ਚਲੇ ਗਏ ਤਾਂ ਪਤਾ ਵੀ ਨਹੀਂ ਲੱਗਦਾ ਨਾ, ਉਹ ਵਿਚਾਰੇ ਗਰੀਬ ਗੁਰਬੇ ਜਾਂਦੇ ਨੇ।
ਜੀ ਜੀ ਹੂੰ
ਪਰ ਅਸਲ 'ਚ ਕੀ ਹੁੰਦਾ ਹੈ ਕਿ ਕਿਤੇ ਨਾ ਕਿਤੇ ਉਹ ਵਿਅਕਤੀ ਜਿਹੜਾ ਜਾਂਦਾ ਉਹ ਆਪਣੀ ਫੈਮਿਲੀ ਲਈ ਬ੍ਰੈਡ ਵਿਨਰ ਹੁੰਦਾ, ਉਹ ਆਪਣੀ ਫੈਮਿਲੀ ਨੂੰ ਚਲਾਉਂਦਾ, ਔਰ ਜਦੋਂ ਉਹ ਜਾਂਦਾ ਉਹਦਾ ਸਾਰਾ ਪਰਿਵਾਰ ਹੀ ਚਲੇ ਜਾਂਦਾ।
ਹੂੰ ਜੀ ਹੂੰ
ਔਰ ਇਹ ਜਿਹੜੀਆਂ ਘਟਨਾਵਾਂ ਜਿਹੜੀਆਂ ਹੁਣ ਸਾਹਮਣੇ ਉੱਭਰ ਕੇ ਆਈਆਂ, ਜਿਹਦੇ ਤੇ ਚਰਚਾ ਛਿੜ ਗਈ ਹੈ, ਵਿਵਾਦ ਵੀ ਆਪਾਂ ਕਹਾਂਗੇ ਬਣ ਬਣ ਰਿਹਾ ਵੀ ਇੱਦਾਂ ਕਿਉਂ ਹੁੰਦਾ, ਇਹ ਉਦੋਂ ਆਇਆ ਕਿ ਜਦੋਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਲੇਮ ਕੀਤਾ ਕਿ ਅਸੀਂ ਰੋਡ ਸੇਫਟੀ ਦੇ ਪ੍ਰਬੰਧ ਕਰਕੇ ਜਿਹੜਾ ਤਿੰਨ ਹਜ਼ਾਰ ਜਾਨਾਂ ਬਚਾ ਲਈਆਂ।
ਜੀ ਜੀ ਕਿਉਂ ਹੁੰਦਾ ਜੀ। ਹੂੰ ਜੀ
ਪਰ ਰਾਜਵੀਰ ਜਵੰਦਾ ਦੇ ਕੇਸ 'ਚ ਕੀ ਹੁੰਦਾ ਕਿ ਉਹਨੂੰ ਬਹੁਤ ਲੰਬਾ ਸਮਾਂ ਜਿਹੜਾ ਉੱਥੇ ਉਹ first aid, medical first aid ਹੀ ਨਹੀਂ ਮਿਲਦਾ, ਉੱਥੇ ਐਂਬੂਲੈਂਸ ਹੀ ਨਹੀਂ ਪਹੁੰਚਦੀ, ਪੁਲਿਸ ਹੀ ਨਹੀਂ ਪਹੁੰਚਦੀ।
ਹੂੰ ਜੀ ਐਂਬੂਲੈਂਸ ਨਹੀਂ ਪਹੁੰਚਦੀ ਜੀ।
ਜਦ ਕਿ ਪੁਲਿਸ ਪੈਟਰੋਲਿੰਗ ਜਿਹੜੀ ਹੈ ਹਾਈਵੇਜ਼ ਜਿਹੜੇ ਨੈਸ਼ਨਲ ਜਾਂ ਸਟੇਟ ਹਾਈਵੇਜ਼ ਆ, ਉਹਦਾ ਇੱਕ ਕੰਟਰੈਕਟ ਦਾ ਹਿੱਸਾ ਜਦੋਂ ਕੰਪਨੀਆਂ ਜਾਂ ਆਪਸ ਕਰਦੀਆਂ ਨੇ ਜਾਂ ਨਿਯਮ ਹੈ ਉਹਦਾ ਬਈ ਉਹਦੇ ਵਿੱਚ ਜਿਹੜੀ ਹੈ ਹਾਈਵੇ ਪੈਟਰੋਲਿੰਗ ਆਲਵੇਜ਼ ਰਹਿੰਦੀ ਹੈ, ਜਦੋਂ ਕਿਸੇ ਕਿਸਮ ਦੀ ਹੁੰਦੀ ਹੈ ਉਹ ਅਸਿਸਟੈਂਸ ਦਿੰਦੀ ਹੈ ਇੱਦਾਂ ਦੀ।
ਹੂੰ ਜੀ ਹੂੰ ਜੀ ਜੀ ਹੂੰ
ਰਾਜਵੀਰ ਜਵੰਦਾ ਦੇ ਕੇਸ ਦੋਨੋਂ ਹੀ ਹੋਈਆਂ। ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਅਸੀਂ ਸਿਸਟਮ ਜਿਹੜਾ ਸਾਡਾ ਉਹ ਕਾਗਜ਼ਾਂ ਤੱਕ ਹੀ ਹੈਗਾ ਔਰ ਬਾਕੀ ਨਹੀਂ ਹੈਗਾ।
ਕਾਗਜ਼ਾਂ ਤੱਕ ਹੈਗਾ, ਬਿਲਕੁਲ।
ਹੁਣ ਦੇਖੋ ਕੌ ਜਦੋਂ ਕਾਉ ਸੈਸ ਦੇ ਨਾਂ ਦੇ ਉੱਤੇ ਪੈਸੇ ਲਿੱਤੇ ਜਾਂਦੇ ਬਹੁਤ ਵੱਡੇ, ਹਾਲਾਂਕਿ ਸੜਕਾਂ ਦੇ ਉੱਪਰ ਸਿਰਫ ਲਵਾਰਸ ਗਊਆਂ ਹੀ ਨਹੀਂ ਹੈਗੀਆਂ, ਹੋਰ ਵੀ ਸਾਰੇ ਕਿਸਮ ਦੇ ਜਿਹੜੇ ਜਿਹੜੇ ਉੱਥੇ ਲਵਾਰਸ ਪਸ਼ੂ ਨੇ ਘੁੰਮਦੇ ਨੇ।
ਹੂੰ ਜੀ ਹੋਰ ਵੀ ਜੀ। ਹੂੰ
ਪਰ ਗੱਲ ਇਹ ਹੈ ਕਿ ਜਿਹੜਾ ਉਹ ਇੰਨੇ ਵੱਡੇ ਸਤਰ ਦੇ ਉੱਤੇ ਜਿਹੜਾ ਹਰ ਚੀਜ਼ ਦੇ ਉੱਤੇ ਜੋ ਕਾਊ ਟੈਕਸ ਹੈ, ਉਹ ਟੈਕਸ ਜਿਹੜਾ ਹੈ ਫਿਰ ਉਹ ਕਿੱਥੇ ਜਾਂਦਾ?
ਹੂੰ ਹੂੰ।
ਤਾਂ ਰੋਡ ਸੇਫਟੀ ਨੂੰ ਲੈ ਕੇ ਜਿਹੜਾ ਹੈ, ਮੈਨੂੰ ਲੱਗਦਾ ਕਿ ਸਰਕਾਰਾਂ ਦੇ ਨਾਲ ਨਾਲ ਸਾਡੇ ਸਮਾਜ ਨੂੰ ਵੀ ਜਾਗਰਤ ਹੋਣਾ ਪਏਗਾ।
ਹੂੰ
ਇੱਕ ਤਾਂ ਆਪ ਅਸੀਂ ਨਿਯਮਾਂ ਦਾ ਕਿੰਨਾ ਪਾਲਣ ਕਰਦੇ ਹਾਂ।
ਜੀ।
ਅਸੀਂ ਅੱਜ ਤਾਂ ਮੈਂ ਟਰੱਕ ਵਾਲੀ ਤੁਹਾਨੂੰ ਗੱਲ ਕੀਤੀ ਹੈ ਕਿ ਸਾਡੇ ਇੱਥੇ ਮਤਲਬ ਛੋਟਾ ਜਿਹਾ ਰਿਕਸ਼ਾ ਹੁੰਦਾ ਸ਼ਹਿਰ ਦੇ ਵਿੱਚ, ਸ਼ਹਿਰ ਦੀਆਂ ਸੜਕਾਂ ਦੀ ਗੱਲ ਕਰਦੇ ਹਾਂ, ਉਹ ਪੰਜਾਹ ਫੁੱਟ ਦਾ ਸਰੀਆ ਲੱਦੀ ਫਿਰਦਾ ਹੁੰਦਾ, ਉਹ ਕਹਿੰਦੇ ਜੀ ਚਲੋ ਜੀ ਮਜ਼ਦੂਰ ਹੈ ਜੀ, ਪੈਸੇ ਕਮਾ ਰਿਹਾ ਜੀ, ਪਰ ਉਹ ਜਦੋਂ ਕਿਸੇ ਸਕੂਟਰ 'ਚ ਵੱਜ ਕੇ ਜਾਨ ਲੈ ਲੈਂਦਾ।
ਹੂੰ ਜੀ, ਪੈਸੇ ਕਮਾ ਰਿਹਾ। ਹੂੰ
ਔਰ ਜਨਰਲੀ ਜਿਹੜੀ ਸਾਡੇ ਸਿਸਟਮ 'ਚ ਕੀ ਹੈ ਕਿ ਪੁਲਿਸ ਅਲੱਗ-ਅਲੱਗ ਚੌਂਕਾਂ 'ਚ ਖੜੀ ਹੁੰਦੀ, ਪੈਸੇ ਇਕੱਠੇ ਕਰੀ ਜਾਂਦੀ, ਚਲਾਨ ਹੋ ਗਿਆ।
ਕਰੀ ਜਾਂਦੀ ਹੈ ਜੀ।
ਪਰ ਐਸੇ ਜਿਹੜੇ ਜਿਹੜੇ ਜ਼ਰੂਰੀ ਐਜੂਕੇਟ ਕਰਨਾ, ਬੇਸਿਕਲੀ ਟ੍ਰੈਫਿਕ ਐਜੂਕੇਸ਼ਨ ਜਿਹੜੀ ਹੈ, ਸਾਡੇ ਕੀ ਹੁੰਦਾ ਕਿ ਡਾਇਰੈਕਟ ਚਲਾਨ ਸ਼ੁਰੂ ਹੋ ਜਾਂਦੇ ਆ।
ਹੂੰ ਹੂੰ ਚਲਾਨ ਕਰ ਦਿੰਦੇ ਨੇ ਜੀ।
ਸਾਡੇ ਪਹਿਲਾਂ ਤਾਂ ਟ੍ਰੈਫਿਕ ਲਈ ਐਜੂਕੇਟ ਕਰਨਾ ਚਾਹੀਦਾ। ਅੱਜ ਆ ਹੁਣ ਜਦੋਂ ਦੇ ਸਾਡੇ ਵੀ ਇੱਥੇ ਜਲੰਧਰ 'ਚ ਜਦੋਂ ਦੇ ਕੈਮਰੇ ਲੱਗ ਗਏ, ਜਦੋਂ ਪੱਕਾ ਹੋ ਗਿਆ ਕਿ ਹੁਣ ਤੁਹਾਨੂੰ ਆਪਣੇ ਆਪ ਹੀ ਚਲਾਨ ਤੁਹਾਡੇ ਮੋਬਾਈਲ ਤੇ ਆ ਜਾਣਾ, ਤਾਂ ਲੋਕਾਂ ਨੂੰ ਜ਼ੈਬਰਾ ਲਾਈਨ ਦੇ ਉੱਤੇ ਖੜੇ ਹੋਣ ਦੀ ਆਦਤ ਪਾਉਣ ਲਈ ਪੁਲਿਸ ਖੜੀ ਹੈ।
ਬਿਲਕੁਲ ਬਿਲਕੁਲ ਬਿਲਕੁਲ
ਸੋ ਇਸ ਤਰ੍ਹਾਂ ਹੋਰ ਵੀ ਪਲੇਸਿਸ ਦੇ ਉੱਪਰ ਕਿ ਤੁਸੀਂ ਕਿੰਨੇ ਮਤਲਬ ਕਿਹੜੇ ਮੋੜ ਨੂੰ ਛੱਡ ਕੇ ਗੱਡੀ ਲਾਓਗੇ, ਤੁਹਾਡੀ ਸਪੀਡ ਕਿੰਨੀ ਹੋਊਗੀ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿਹੜਾ ਸਮਾਜ ਦੀ ਜਾਗਰੂਕਤਾ ਕਰਨੀ ਸਰਕਾਰ ਦੀ ਡਿਊਟੀ ਹੈ।
ਖੜੀ ਹੈ ਜੀ। ਹੂੰ
ਤੋ ਰਾਜਵੀਰ ਜਵੰਦਾ ਨੇ ਜੇ ਸਾਡਾ ਉਹਦੀ ਇਸ ਦੁੱਖ ਭਰੀ ਮੌਤ ਨੇ ਸਾਡਾ ਧਿਆਨ ਇਸ ਪਾਸੇ ਆਕਰਸ਼ਿਤ ਕੀਤਾ, ਤਾਂ ਸਾਨੂੰ ਸਰਕਾਰ ਨੂੰ ਔਰ ਸਮਾਜ ਦੋਵਾਂ ਨੂੰ ਚਾਹੀਦਾ, ਜਿਹੜੇ ਸਮਾਜਿਕ ਕਾਰਜਕਰਤਾ ਨੇ, ਸਮਾਜਿਕ ਲੀਡਰ ਨੇ, ਉਹਨਾਂ ਨੂੰ ਇਹ ਚਾਹੀਦਾ ਕਿ ਅਸੀਂ ਇਸ ਵਿਸ਼ੇ ਦੇ ਉੱਪਰ ਸਿਰਫ ਦੋ ਤਿੰਨ ਦਿਨ ਦੀ ਚਰਚਾ ਕਰਕੇ ਟੈਲੀਵਿਜ਼ਨ ਦੇ ਉੱਤੇ ਕਮ ਕਮਰਿਆਂ 'ਚ ਸੈਮੀਨਾਰ ਕਰਕੇ ਨਾ ਨਿਪਟਾ ਦਈਏ।
ਡਿਊਟੀ ਹੈ ਬਿਲਕੁਲ। ਹੂੰ ਜੀ, ਜੀ ਬਿਲਕੁਲ ਬਿਲਕੁਲ।
ਅਸੀਂ ਅਸਲ 'ਚ ਇਸ ਗੱਲ ਨੂੰ ਸਕੂਲਾਂ ਤੱਕ ਲਿਜਾਈਏ, ਉੱਥੇ ਐਜੂਕੇਸ਼ਨ ਦਈਏ, ਇਹ ਸਾਰਾ ਸਿਸਟਮ ਬਣੇ ਤਾਂ ਕਿ ਅਸੀਂ ਜਿਹੜੀਆਂ ਬਹੁਤ ਕੀਮਤੀ ਜਾਨਾਂ ਜਿਹੜੀਆਂ ਉਹ ਇਸ ਤਰ੍ਹਾਂ ਦੀ ਜਿਹੜੀ ਰੋਡ ਐਕਸੀਡੈਂਟ ਵਿੱਚ ਨਾ ਗਵਾ ਲਈਏ।
ਹੂੰ ਹੂੰ ਜੀ ਬਿਲਕੁਲ ਬਿਲਕੁਲ, ਕਿਉਂਕਿ ਚਲੋ ਰਾਜਵੀਰ ਜਵੰਦਾ ਇੱਕ ਕਲਾਕਾਰ ਸੀ ਤਾਂ ਉਹਨਾਂ ਲਈ ਚਲੋ ਆਵਾਜ਼ਾਂ ਉੱਠ ਰਹੀਆਂ ਨੇ, ਕਿਉਂਕਿ ਕਿੰਨੀਆਂ ਸਾਰੀਆਂ ਮੌਤਾਂ ਹੁੰਦੀਆਂ ਨੇ, ਆਮ ਲੋਕਾਂ ਦੀਆਂ ਵੀ ਮੌਤਾਂ ਸੜਕ ਹਾਦਸਿਆਂ ਦੇ ਵਿੱਚ ਹੁੰਦੀਆਂ, ਉਦੋਂ ਇੰਨੀ ਆਵਾਜ਼ ਨਹੀਂ ਉੱਠਦੀ, ਉਹਨਾਂ ਦੀ ਆਵਾਜ਼ ਜਿਹੜੀ ਦੱਬੀ ਰਹਿ ਜਾਂਦੀ। ਲੇਕਿਨ ਇਹ ਇੱਥੇ ਕਲਾਕਾਰ ਸੀਗਾ ਤਾਂ ਤਾਂ ਕਰਕੇ ਲੋਕਾਂ ਨੇ ਜਿਹੜਾ ਹੈ ਵੱਡੇ ਪੱਧਰ ਤੇ ਇਹ ਕਹਿਣਾ ਹਨਾ।
ਲੋਕਾਂ ਲੋਕ ਜਿੱਥੇ ਲੋਕ ਸੈਂਟੀਮੈਂਟਸ ਜੁੜੇ ਹੁੰਦੇ ਆ ਤਾਂ ਉਹ ਫਿਰ ਉੱਭਰਦੇ ਨੇ।
ਜੀ ਜੀ ਬਿਲਕੁਲ ਬਿਲਕੁਲ। ਇਸੇ ਤਰ੍ਹਾਂ ਹੁਣ ਅਗਲੀ ਖਬਰ ਆਉਣੇ ਅਗਲੀ ਖਬਰ ਤੇ ਆਉਂਦੇ ਆ। ਮਸ਼ਹੂਰ ਪੰਜਾਬੀ ਸ਼ਾਕਾਹਾਰੀ ਬੋਡੀ ਬਿਲਡਰ ਜੋ ਕਿ ਆਪਣੇ ਮੋਢੇ ਦਾ ਇਲਾਜ ਕਰਵਾਉਣ ਲਈ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਗਏ ਸਨ, ਤਾਂ ਕੁਝ ਹੀ ਘੰਟਿਆਂ ਬਾਅਦ ਖਬਰ ਆ ਗਈ ਕਿ ਉਹਨਾਂ ਦੀ ਹਾਰਟ ਅਟੈਕ ਕਾਰਨ ਮੌਤ ਹੋ ਗਈ, ਜਿਸ ਤੋਂ ਬਾਅਦ ਇੱਕ ਜਿਹੜਾ ਇੱਕ ਵੱਡਾ ਮਸਲਾ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਕਿ ਹਸਪਤਾਲ ਦੀ ਲਾਪਰਵਾਹੀ ਕਰਕੇ ਇਹ ਮੌਤ ਹੋਈ ਹੈ। ਪਰ ਉਧਰ ਖਬਰ ਇਹ ਵੀ ਆਈ ਹੈ ਕਿ ਫੋਰਟਿਸ ਹਸਪਤਾਲ ਨੇ ਘੁੰਮਣ ਦੀ ਮੌਤ ਤੋਂ ਬਾਅਦ ਆਪਣਾ ਵੀ ਪਹਿਲਾ ਬਿਆਨ ਜਾਰੀ ਕੀਤਾ ਹੈ। ਹਸਪਤਾਲ ਨੇ ਕਿਹਾ ਕਿ ਆਪਰੇਸ਼ਨ ਵਧੀਆ ਰਿਹਾ, ਪਰ ਘੁੰਮਣ ਦੀ ਮੌਤ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਹੋਈ ਹੈ। ਉਹਨਾਂ ਸਪਸ਼ਟ ਕਰਦੇ ਹੋਏ ਕਿਹਾ ਕਿ ਘੁੰਮਣ ਨੂੰ ਛੇ ਅਕਤੂਬਰ ਨੂੰ ਸੱਜੇ ਮੋਢੇ ਵਿੱਚ ਦਰਦ ਅਤੇ ਹਿੱਲਣ ਜੁਲਣ ਵਿੱਚ ਮੁਸ਼ਕਲ ਕਾਰਨ ਹਸਪਤਾਲ ਲਿਜਾਇਆ ਗਿਆ ਸੀ ਤੇ ਇਸ ਸਾਰੀ ਜਾਂਚ ਤੋਂ ਬਾਅਦ ਡਾਕਟਰਾਂ ਨੇ ਸਰਜਰੀ ਦੀ ਸਲਾਹ ਦਿੱਤੀ। ਹਸਪਤਾਲ ਦਾ ਕਹਿਣਾ ਹੈ ਕਿ ਘੁੰਮਣ ਨੂੰ ਕੋਈ ਹੋਰ ਗੰਭੀਰ ਬਿਮਾਰੀ ਨਹੀਂ ਸੀ। ਨੌ ਅਕਤੂਬਰ ਨੂੰ ਘੁੰਮਣ ਦੇ ਮੋਢੇ ਦੀ ਜਿਹੜੀ ਸਰਜਰੀ ਹੈ ਸੁਚਾਰੂ ਢੰਗ ਨਾਲ ਹੋਈ ਹੈ ਤੇ ਮਰੀਜ਼ ਦੀ ਹਾਲਤ ਸਥਿਰ ਸੀ। ਹਾਲਾਂਕਿ ਦੁਪਹਿਰ ਲਗਭਗ ਤਿੰਨ ਵੱਜ ਕੇ ਪੈਂਤੀ ਮਿੰਟ ਤੇ ਉਸ ਨੂੰ ਅਚਾਨਕ ਦਿਲ ਦਾ ਦੌਰਾ ਪਿਆ, ਜਿਸ ਤੋਂ ਬਾਅਦ ਟੀਮ ਨੇ ਤੁਰੰਤ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ, ਪਰ ਵਾਰ-ਵਾਰ ਕੋਸ਼ਿਸ਼ਾਂ ਦੇ ਬਾਵਜੂਦ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਤੇ ਹੁਣ ਹਸਪਤਾਲ ਤੇ ਜਿਹੜੇ ਨੇ ਇਹ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਉਹਨਾਂ ਦੀ ਲਾਪਰਵਾਹੀ ਕਰਕੇ ਇਹ ਡੈਥ ਹੋਈ ਹੈ। ਕੀ ਕਹਿਣਾ ਚਾਹੋਗੇ?
ਦੇਖੋ ਸਾਰਿਕਾ, ਮੈਡੀਕਲ ਸਿਸਟਮ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਔਰ ਫਿਰ ਉਹ ਫੋਰਟਿਸ ਵਰਗਾ ਹਸਪੀਟਲ ਆ, ਇਹ ਬਹੁਤ ਅੱਛਾ ਕੀਤਾ ਕਿ ਫੋਰਟਿਸ ਹਸਪੀਟਲ ਨੇ ਜਿਹੜਾ ਇਹਦੇ ਉੱਤੇ ਆਪਣਾ ਬੁਲੇਟਿਨ ਦਿੱਤਾ, ਪਬਲਿਕ ਸਾਹਮਣੇ ਰੱਖਿਆ ਕਿ ਉਹਨੂੰ ਉਹਨੂੰ ਮੈਡੀਕਲ ਐਵੀਡੈਂਸਸ ਨਾਲ ਰੱਖਿਆ ਜਾਂ ਵੈਸੇ ਹੀ ਕਹਿਤਾ, ਬਾਅਦ ਦੀ ਗੱਲ ਹੈ।
ਜੀ ਜੀ ਹੂੰ ਜੀ ਸਪਸ਼ਟੀਕਰਨ ਦਿੱਤਾ ਜੀ, ਬਿਲਕੁਲ
ਇਹਦੇ ਤੇ ਦੂਜਾ ਪੱਖ ਸਰਕਾਰ ਦਾ ਵੀ ਹੈ, ਕਿਉਂਕਿ ਜਦੋਂ ਅਸੀਂ ਮੈਡੀਕਲ ਨੂੰ ਲੈ ਕੇ, ਜਿਹੜੀਆਂ ਮੈਡੀਕਲ ਇੰਸਟੀਟਿਊਸ਼ਨਸ ਨੂੰ ਲੈ ਕੇ, ਹਸਪੀਟਲਸ ਨੂੰ ਲੈ ਕੇ ਇੱਕ ਲਾਅ ਐਸਾ ਪ੍ਰੋਟੈਕਟ ਕਰਦਾ ਰਿਹਾ ਹੈ, ਮਤਲਬ ਕਿਉਂਕਿ ਲੋਕ ਜਦੋਂ ਵਾਇਲੈਂਟ ਹੋ ਜਾਂਦੇ ਸੀ ਇੱਦਾਂ ਦੇ ਕੇਸਿਸ, ਜਿੱਦਾਂ ਦਾ ਹੁਣ ਘੁੰਮਣ ਵਾਲਾ ਹੋਇਆ, ਪਹਿਲਾਂ ਤਾਂ ਬਹੁਤ ਹੁੰਦੇ ਸੀ ਤੇ ਲੋਕ ਵਾਇਲੈਂਟ ਹੋ ਜਾਂਦੇ ਸੀ ਤੇ ਫਿਰ ਉਹ ਜਾ ਕੇ ਡਾਕਟਰਾਂ ਨੇ ਕਿਹਾ ਜੀ ਲੋਕ ਤਾਂ ਸਾਡੀਆਂ ਪ੍ਰਾਪਰਟੀਆਂ ਖਰਾਬ ਕਰ ਜਾਂਦੇ ਆ, ਕਰ ਜਾਂਦੇ ਆ।
ਜੀ ਹੂੰ ਜੀ ਹੂੰ
ਹਾਲਾਂਕਿ ਅਵੇਲੇਬਲ ਲਾਅ ਹੋਣ ਦੇ ਬਾਵਜੂਦ ਇੱਕ ਸਪੈਸ਼ਲ ਲਾਅ ਇਹ ਕ੍ਰੀਏਟ ਕਰ ਦਿੱਤਾ ਗਿਆ ਕਿ ਉਹ ਜਿਹੜਾ ਹਸਪੀਟਲਸ ਨੂੰ ਪ੍ਰੋਟੈਕਟ ਕਰਦਾ ਕਿ ਲੋਕ ਉੱਥੇ ਵਾਇਲੈਂਟ ਨਾ ਕਰਨ, ਮਤਲਬ ਵਾਇਲੈਂਟ ਨਾ ਹੋਣ, ਉਸ ਵੇਲੇ ਉਤੇਜਿਤ ਹੋ ਕੇ ਤੋੜ ਫੋੜ ਨਾ ਕਰਨ।
ਪ੍ਰੋਟੈਕਟ ਕਰ ਜੀ ਹੂੰ
ਤੇ ਇਹਦਾ ਕਿਤੇ ਨਾ ਕਿਤੇ ਸਾਡੇ ਮੁਲਕ ਦੇ ਵਿੱਚ ਜਿਹੜੇ ਕਾਨੂੰਨ ਹੁੰਦੇ ਆ, ਇਸ ਕਿਸਮ ਦੇ ਕਾਨੂੰਨ ਹੁੰਦੇ ਆ, ਉਹਨਾਂ ਦਾ ਪੂਰੀ ਤਰ੍ਹਾਂ ਪਾਰਦਰਸ਼ਤਾ ਦੇ ਨਾਲ ਮਤਲਬ ਗੱਲ ਨਹੀਂ ਹੁੰਦੀ ਉੱਤੇ।
ਹੂੰ
ਜਿ ਕਈ ਕਈ ਕਈਆਂ ਨੂੰ ਜਿਹਨਾਂ ਨੂੰ ਪ੍ਰੋਟੈਕਸ਼ਨ ਮਿਲਦੀ ਹੁੰਦੀ ਉਹਦਾ ਲਾਭ ਵੀ ਲਈ ਜਾਂਦੇ।
ਜੀ ਬਿਲਕੁਲ ਹੂੰ
ਪਰ ਫੋਰਟਿਸ ਨੇ ਇੱਕ ਹਿੰਮਤ ਕੀਤੀ ਹੈ ਕਿ ਉਹਨੇ ਦੱਸਿਆ ਕਿ ਇਹ ਗੱਲ ਹੈ।
ਹੂੰ
ਦੂਸਰਾ ਕੀ ਹੈ ਕਿ ਜਿਹੜਾ ਇਹਦਾ ਘੁੰਮਣ, ਕਿਉਂਕਿ ਇੱਕ ਅੱਛਾ ਕਰੈਕਟਰ ਵੀ ਸੀ ਇਹ, ਜਿੱਦਾਂ ਹੁਣ ਕਹਿੰਦੇ ਸਲਮਾਨ ਖਾਨ ਦੀਆਂ ਨਾਲ ਵੀ ਫਿਲਮਾਂ 'ਚ ਇਹਨੇ ਕੰਮ ਕੀਤਾ ਔਰ ਇਹ ਇੱਕ ਇੱਕ ਰੋਲ ਮਾਡਲ ਸੀ ਸ਼ਾਕਾਹਾਰੀਆਂ ਲਈ, ਜਿਹੜਾ ਉਹ ਲਗ ਉਹ ਨਾਲ ਲਿਖਦਾ ਸੀ ਕਿ ਉਹ ਜਿਹੜਾ ਘੁੰਮਣ ਸ਼ਾਕਾਹਾਰੀ ਹੈ।
ਜੀ, ਫਿਲਮਾਂ 'ਚ ਕੰਮ ਕੀਤਾ ਹੈ ਜੀ, ਸ਼ਾਕਾਹਾਰੀ ਜੀ, ਹੂੰ ਬਿਲਕੁਲ ਬਿਲਕੁਲ
ਤਾਂ ਹੁਣ ਗੱਲ ਇਹ ਵੀ ਹੈ ਕਿ ਪਿੱਛੇ ਜੇ ਜਦੋਂ ਸੁਣਨ 'ਚ ਵੀ ਆਉਂਦਾ ਰਿਹਾ ਸੀ ਕਿ ਜਦੋਂ ਜਿਹੜੇ ਬਾਡੀ ਬਿਲਡਰਸ ਜਿਹੜੇ ਆਪਣੇ ਬਾਡੀ ਮਤਲਬ ਪੈਕਸ ਬਣਾਉਂਦੇ ਨੇ, ਦੂਸਰੇ ਕਰਦੇ ਨੇ, ਉਹ ਕਈ ਕਿਸਮ ਦੀਆਂ ਪ੍ਰੋਟੀਨਸ ਵੀ ਵੀ ਲੈਂਦੇ ਨੇ, ਹਨਾ।
ਹੂੰ ਪ੍ਰੋਟੀਨਸ ਲੈਂਦੇ ਨੇ ਜੀ ਜੀ
ਤੇ ਅਸਲ 'ਚ ਕੀ ਹੈ ਕਿ ਵੱਡੀ ਘੁੰਮਣ ਨੂੰ ਤਾਂ ਨੋ ਡਾਊਟ ਕਿ ਉਹਦੇ ਕੋਲ ਡਾਕਟਰੀ ਏਡ ਆਲਵੇਜ਼ ਰਹਿੰਦੀ ਹੋਏਗੀ, ਉਹ ਆਪਣੇ ਐਕਸਪਰਟਸ ਦੇ ਜ਼ਰੀਏ ਜਾਂ ਆਪ ਵੀ ਬੜਾ ਐਕਸਪਰਟ ਸੀ, ਉਹ ਸਾਰਾ ਚੱਲਦਾ ਸੀ।
ਜੀ ਜੀ ਜੀ
ਪਰ ਮਤਲਬ ਇਨ ਜਨਰਲ ਬਹੁਤ ਵੱਡੀ ਤਾਦਾਦ ਦੇ ਵਿੱਚ ਹੱਲੇ ਵੀ ਜਿਹੜੀਆਂ ਮਤਲਬ ਜਿਮਸ ਨੇ ਜਿੱਥੇ ਲੋਕ ਐਕਸਰਸਾਈਜ਼ ਕਰਦੇ ਨੇ, ਉੱਥੇ ਬਿਨਾਂ ਕਿਸੇ ਸਲਾਹ ਦੇ ਜਿਹੜੀਆਂ ਹਾਈ ਪ੍ਰੋਟੀਨਸ ਖਾਧੀਆਂ ਜਾਂਦੀਆਂ।
ਹੂੰ ਬਿਲਕੁਲ ਬਿਲਕੁਲ ਨੋ ਡਾਊਟ
ਔਰ ਉਹਦੇ ਕੇਸ ਇਹ ਜਿੱਦਾਂ ਹੁਣੇ ਤੁਸੀਂ ਰਾਜ ਜਵੰਦਾ ਦੀ ਗੱਲ ਕਰ ਰਹੇ ਸੀ, ਇੱਦਾਂ ਹੀ ਘੁੰਮਣ ਵੀ ਕਿਉਂਕਿ ਸੈਲੀਬ੍ਰਿਟੀਜ਼ ਦੇ ਵਿੱਚੋਂ ਇੱਕ ਸੀ।
ਜੀ, ਸੈਲੀਬ੍ਰਿਟੀ ਸੀ ਜੀ।
ਤੇ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੈਗੀਆਂ ਨੇ ਜਿਮਸ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਆਈਆਂ ਨੇ ਜਿੱਥੇ ਕੁਝ ਬੱਚਿਆਂ ਦੀਆਂ ਜਿਹੜੀਆਂ ਯੂਥ ਜਿਹੜੇ ਅਠਾਰਾਂ ਅਠਾਰਾਂ ਵੀਹ ਵੀਹ ਸਾਲਾਂ ਦੇ, ਉਹਨਾਂ ਦੀਆਂ ਕਿਡਨੀਆਂ ਪ੍ਰੋਟੀਨ ਖਾਣ ਕਰਕੇ ਖਰਾਬ ਹੋ ਗਈਆਂ।
ਜੀ ਜੀ ਹੂੰ
ਉਹਦਾ ਕੋਈ ਸਿਸਟਮ ਹੀ ਹੈ ਨਹੀਂ ਹੈ। ਤਾਂ ਸਾਡੇ ਮੁਲਕ ਦੇ ਵਿੱਚ ਜਿਹੜਾ ਇਹ ਆਰਗੇਨਾਈਜ਼ ਸਿਸਟਮ ਦੇ ਵਿੱਚ ਚੱਲਿਆ ਜਾਣਾ, ਹੁਣ ਘੁੰਮਣ ਬਾਰੇ ਅਸੀਂ ਇਸ ਪਲੇਟਫਾਰਮ ਤੋਂ ਤਾਂ ਕੁਝ ਨਹੀਂ ਕਹਿ ਸਕਦੇ ਕਿ ਉਹਦਾ ਕਿੱਦਾਂ ਆਊਗਾ, ਪਰ ਜਿਹੜਾ ਮੈਡੀਕਲ ਸਿਸਟਮ ਨੇ ਉਹਨੇ ਦੱਸਿਆ ਕਿ ਉਹਨੂੰ ਅਚਾਨਕ ਹਾਰਟ ਅਟੈਕ ਹੋ ਗਿਆ।
ਕਿੱਦਾਂ ਹੂੰ
ਅੱਛਾ, ਅਚਾਨਕ ਹਾਰਟ ਅਟੈਕ ਦੀਆਂ ਹੋਰ ਵੀ ਬੜੀਆਂ ਮਿਸਾਲਾਂ ਆ ਰਹੀਆਂ ਨੇ।
ਜੀ
ਬਹੁਤ ਸਾਰੇ ਜਿਹੜੇ ਯੰਗ ਲੋਕ ਪੱਚੀ ਪੱਚੀ ਤੀਹ ਤੀਹ ਸਾਲਾਂ ਦੇ ਨੂੰ ਜਿਹੜਾ ਸਾਇਲੈਂਟ ਹਾਰਟ ਅਟੈਕਸ ਹੋ ਰਹੇ ਨੇ।
ਜੀ ਬਿਲਕੁਲ ਬਿਲਕੁਲ
ਅੱਛਾ, ਇਹ ਹੁਣ ਸਾਡੇ ਸਾਡੇ ਖਾਣ ਪੀਣ ਦਾ ਸਿਸਟਮ ਜੇ ਜਨਰਲੀ ਆਪਾਂ ਖਬਰਾਂ ਪੜ੍ਹਦੇ ਹਾਂ ਜੀ, ਸਾਡੇ ਮਿਲਾਵਟ ਨਹੀਂ ਹਲੇ ਜਾ ਰਹੀ, ਇਹ ਕੁਝ ਨਹੀਂ ਹਲੇ ਸਾਡਾ ਹੋ ਰਿਹਾ, ਉਹ ਇੱਕ ਪੱਖ ਹੋ ਸਕਦਾ।
ਹੂੰ ਜੀ
ਅੱਛਾ, ਇੱਕ ਵਿੱਚ ਇੱਕ ਇਹ ਵੀ ਬੜੀ ਵੱਡੀ ਗੱਲ ਆਈ ਸੀ ਕਿ ਇਹਦਾ ਜਿਹੜਾ ਅਸਰ ਹੈ ਕਿ ਜਦੋਂ ਜਿਹੜੀ ਪੋਸਟ ਕਰੋਨਾ ਜਿਹੜੀ ਸਥਿਤੀ ਸੀ, ਕਰੋਨਾ ਦੇ ਦੌਰਾਨ ਕਹਿੰਦੇ ਸੀ ਕਿ ਜਦੋਂ ਕਰੋਨਾ ਦੇ ਦੌਰਾਨ ਜਿਹੜੀਆਂ ਉਹ ਲਈਆਂ ਗਈਆਂ ਵੈਕਸੀਨੇਸ਼ਨਸ, ਹਲੇ ਕਿ ਇਹ ਵੀ ਮੈਡੀਕਲ ਵਾਲੇ ਇਹਨੂੰ ਜਿਹੜੀ ਇਹਦੀ ਇਹਦੀ ਖੋਜ ਕਰਕੇ ਦੱਸ ਸਕਦੇ ਆ ਵੀ ਇਹ ਅਸਲ, ਕਿਉਂਕਿ ਸਾਡੇ ਮੁਲਕ 'ਚ ਕੀ ਹੁੰਦਾ ਕਿ ਜਦੋਂ ਗੱਲਾਂ ਹੁੰਦੀਆਂ ਨੇ ਨਾ, ਜਿੱਦਾਂ ਉਹਨੇ ਮੈਂ ਜ਼ਿਕਰ ਕੀਤਾ ਤਾਂ ਮੈਂ ਮੈਂ ਕੌਨਫੀਡੈਂਟਲੀ ਜਾਂ ਮੈਂ ਪ੍ਰੂਫਡ ਨਹੀਂ ਕਹਿ ਸਕਦਾ, ਪਰ ਹੁੰਦਾ ਕੀ ਹੈ ਕਿ ਸਾਡੇ ਗੱਲਾਂ ਹੋ ਜਾਂਦੀਆਂ, ਪਰ ਨਾ ਤਾਂ ਜਿਹੜੇ ਐਲੀਗੇਸ਼ਨ ਲਾਉਣ ਵਾਲਾ ਪੱਖ ਹੁੰਦਾ ਉਹ ਕੋਈ ਮਤਲਬ ਕਿਸੇ ਸਬੂਤ ਨਾਲ ਗੱਲ ਕਰਦਾ ਹੁੰਦਾ, ਤੇ ਉਹ ਉਹ ਹੌਲੀ ਹੌਲੀ ਗੱਲ ਹੋ ਜਾਂਦੀ, ਗੱਲ ਮੁੱਕ ਜਾਂਦੀ ਹੈ, ਪਰ ਉੱਧਰ ਸਰਕਾਰ ਜਿਹੜੀ ਹੁੰਦੀ ਹੈ ਉਹ ਵੀ ਉਹਦੇ ਉੱਤੇ ਕੋਈ ਪਾਰਦਰਸ਼ਤਾ ਨਾਲ ਚੀਜ਼ ਨਹੀਂ ਲਿਆਂਦੀ ਕਿ ਐਸਾ ਨਹੀਂ ਹੈ, ਅਸੀਂ ਐਸੀ ਆਇਆ ਮੌਤਾਂ ਦੀ ਸਟੱਡੀ ਕੀਤੀ ਹੈ, ਐਸ ਐਸ ਸੂਬੇ 'ਚ ਇੰਨੇ ਮਰੀਜ਼ ਸੀ, ਇਸ 'ਚ ਇੰਨੇ ਸੀ, ਇਹਦਾ ਕੋਵਿਡ ਵਾਲਾ ਕੋਈ ਨਹੀਂ ਹੈਗਾ।
ਹੂੰ ਜੀ ਹੂੰ ਜੀ ਹੂੰ ਹੂੰ ਬਿਲਕੁਲ ਬਿਲਕੁਲ ਹੂੰ ਜੀ ਹੂੰ ਐਸਾ ਨਹੀਂ ਹੈ ਜੀ। ਹੂੰ ਜੀ।
ਪਰ ਇਹ ਹੱਲੇ ਵੀ ਇੱਕ ਗੱਲ ਖੜੀ ਹੈ, ਜਦੋਂ ਅਸੀਂ ਜਨਰਲ ਗੱਲ ਕਰਦੇ ਮੈਡੀਕਲ ਟਰਮਸ ਦੇ ਵਿੱਚ ਮੈਡੀਕਲ ਐਕਸਪਰਟਸ ਦੇ ਨਾਲ, ਤਾਂ ਉਹ ਕਿਤੇ ਕਿਤੇ ਉਹ ਕਹਿ ਦਿੰਦੇ ਕਿ ਹਾਂ, ਇਹ ਪੋਸਟ ਕਰੋਨਾ ਇਫੈਕਟ ਦੇ ਵਿੱਚ ਇਦਾਂ ਦੇ ਹਾਰਟ ਅਟੈਕਸ ਦੇ ਜਿਹੜੇ ਆਏ ਆ।
ਹੂੰ ਆਏ ਨੇ। ਜੀ
ਹੁਣ ਘੁੰਮਣ ਦੇ ਮਾਮਲੇ 'ਚ ਵੀ ਕੀ ਕਿਹਾ ਜਾ ਸਕਦਾ, ਕਿਉਂਕਿ ਜਿਹੜੇ ਮੈਡੀਕਲ ਐਕਸਪਰਟ ਫੋਰਟਿਸ ਤੇ ਜਿਹੜਾ ਉਹਦਾ ਇਲਾਜ ਕਰ ਰਹੇ ਸੀ ਕਿ ਉਹਦੇ ਉਹਦੇ ਸੱਜੇ ਮੋਢੇ ਦੀ ਸਰਜਰੀ ਲਈ ਉਹਨੂੰ ਲਿਆਂਦਾ ਗਿਆ, ਤਾਂ ਉਹਨੂੰ ਫਿਰ ਅਚਾਨਕ ਉਹ ਹਾਰਟ ਅਟੈਕ ਹੋ ਗਿਆ।
ਜੀ ਹੂੰ ਹੂੰ
ਪਰ ਨਾਲ ਨਾਲ ਇਹ ਵੀ ਸਵਾਲ ਖੜਾ ਕਰਦਾ ਕਿ ਫੋਰਟਿਸ ਕੋਈ ਛੋਟਾ ਜਿਹਾ ਹਸਪੀਟਲ ਨਹੀਂ ਹੈ।
ਬਿਲਕੁਲ, ਵੱਡਾ ਹਸਪੀਟਲ।
ਫੋਰਟਿਸ ਕੋ ਫੋਟੋ ਫੋਰਟਿਸ ਇੱਕ ਰਿਸਰਚ ਬੇਸਡ ਇੰਸਟੀਚਿਊਟ ਹੈ, ਔਰ ਅਗਰ ਉਹਦੀ ਜਿਸ ਵੇਲੇ ਉਹਨੂੰ ਉਹ ਸਾਇਲੈਂਟ ਜਾਂ ਦੂਸਰਾ ਐਸਾ ਸਮਾਲ ਹਾਰਟ ਅਟੈਕ ਦੇ ਨਾਲ ਉਹ ਚਲੇ ਗਿਆ ਕਿ ਅਚਾਨਕ ਉਹਨੂੰ ਹਾਰਟ ਅਟੈਕ ਆਇਆ, that means ਕਿ ਜਿਹੜੀ ਉਹਨਾਂ ਨੂੰ ਉਹਦੀ ਮੈਡੀਕਲ ਆਬਜ਼ਰਵੇਸ਼ਨ ਵਿੱਚ ਉਹਨੂੰ ਰੱਖਿਆ ਗਿਆ ਸੀ, ਇਹਦਾ ਮਤਲਬ ਉੱਥੇ ਉੱਥੇ ਕਿਤੇ ਨਾ ਕਿਤੇ ਤਾਂ ਕਮੀ ਰਹੀ ਨਾ, ਕਿਉਂਕਿ ਜੇ ਉਹਦਾ ਪਤਾ ਹੀ ਨਹੀਂ ਲੱਗਿਆ ਕਿ ਇਹਨੂੰ ਹਾਰਟ ਅਟੈਕ ਵੀ ਹੋ ਸਕਦਾ ਹੈ।
ਜੀ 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 ਹੂੰ ਕਮੀ ਰਹੀ ਨਹੀਂ, ਬਿਲਕੁਲ
ਕਿਉਂਕਿ ਜਨਰਲੀ ਜਦੋਂ ਇੱਕ ਸਧਾਰਨ ਆਪਰੇਸ਼ਨ ਵੀ ਕੀਤਾ ਜਾਂਦਾ ਹੈ ਤਾਂ ਡਾਕਟਰ ਉਹਦੀਆਂ ਸਾਰੀਆਂ ਜਿਹੜੀਆਂ ਉਹਦੇ ਟੈਸਟ ਕਰਦੇ ਨੇ, ਉਹਦੇ ਆਰਗਨ ਟੈਸਟ ਹੁੰਦੇ ਆ, ਉਹਦੇ ਬਲੱਡ ਟੈਸਟ ਹੁੰਦੇ ਆ, ਉਹਦੇ ਸਾਰੇ ਉਹਨੂੰ ਪੁੱਛਿਆ ਜਾਂਦਾ ਇਹਨੂੰ ਸ਼ੂਗਰ ਕਿੰਨੀ ਹੈ, ਉਹਨੂੰ ਆਹ ਕਿੰਨੀ ਹੈ।
ਵੀ ਹੋ ਸਕਦਾ ਜੀ, ਟੈਸਟ ਕਰਦੇ ਨੇ। ਜੀ ਹੂੰ
ਉਹਦੇ ਬਾਵਜੂਦ ਐਸੀ ਜਿਹੜੀ ਗੱਲ ਫਿਰ it means ਕਿ ਕਿਤੇ ਨਾ ਕਿਤੇ ਸਾਡੇ ਕੋਲ ਵੀ ਹਲੇ ਮੈਡੀਕਲ ਟੈਕਨੋਲੋਜੀਜ਼ ਦੇ ਵਿੱਚ ਜਾਂ ਤਾਂ ਕਮੀ ਰਹਿ ਗਈ ਜਾਂ ਹਲੇ ਉਹ ਕਮੀ ਹੈਗੀ ਹੈ।
ਕਮੀ ਰਹਿ ਗਈ ਜੀ, ਹੈਗੀ ਹੈ, ਬਿਲਕੁਲ।
ਤੇ ਫਿਰ ਅਲਟੀਮੇਟਲੀ ਪੰਜਾਬ, ਮਤਲਬ ਸਾਡੇ ਜਿਹੜੇ ਭਾਰਤੀ ਲੋਕ, ਤੇ ਫਿਰ ਅਲਟੀਮੇਟਲੀ ਕਹਿੰਦੇ ਜੋ ਕੁਦਰਤ ਦੀ ਮਰਜ਼ੀ ਸੀ, ਜੋ ਕੁਦਰਤ ਦਾ ਭਾਣਾ ਸੀ ਨਾ।
ਕੁਦਰਤ ਦੀ ਜੀ ਜੀ
ਤੋ ਇਹ ਗੱਲਾਂ ਕੁਦਰਤ ਦੇ ਭਾਣੇ ਔਰ ਜਿਹੜੇ ਮੈਡੀਕਲ ਜਾਂ ਰਿਸਰਚ ਜਿਹੜੇ ਬੇਸਡ ਲੋਕ ਹੈ, ਉਹਨਾਂ ਦੇ ਵਿੱਚ ਇਹ ਗੱਲਾਂ ਚੱਲਦੀਆਂ ਰਹਿਣੀਆਂ।
ਹੂੰ
ਪਰ ਇਹ ਇਹਨੇ ਸਵਾਲ ਖੜਾ ਕੀਤਾ, ਸਾਡੇ ਮੈਡੀਕਲ ਸਿਸਟਮ ਦੇ ਉੱਪਰ ਸਵਾਲ ਖੜਾ ਕੀਤਾ।
ਬਿਲਕੁਲ ਜੀ।
ਜੇ ਅੱਜ ਇਹ ਕਲੇਮ ਕੀਤਾ ਫੋਰਟਿਸ ਨੇ ਕਿ ਨਹੀਂ, ਉਹਨੂੰ ਇਹ ਪ੍ਰੋਬਲਮ ਅਚਾਨਕ ਆ ਗਈ, ਤਾਂ ਉਸ ਅਚਾਨਕ ਪ੍ਰੋਬਲਮ ਲਈ ਵੀ ਜਿਹੜੀ ਜ਼ਿੰਮੇਵਾਰੀ ਹੈ ਕਿਸੇ ਹੱਦ ਤੱਕ ਜਿਹੜੀ ਹੈ ਉਹ ਹਸਪੀਟਲ ਦੀ ਬਣਦੀ ਹੈ।
ਹੂੰ ਜੀ ਜੀ ਬਿਲਕੁਲ।
ਤਾਂ ਉਹਨੂੰ ਇਹ ਕਲੈਰਿਟੀ ਨਾਲ ਲੈਣਾ ਚਾਹੀਦਾ ਕਿ ਇਹ ਕਿੱਦਾਂ ਹੋਇਆ, ਕਿਉਂ ਹੋ ਗਿਆ, ਇਹਦੇ ਲਈ ਫਿਊਚਰ ਜਿਹੜੀਆਂ ਜਿਹੜੇ ਉਹਦੇ ਲਈ ਮੈਯਰਸ, ਜਿਹੜੇ ਪ੍ਰੋਟੈਕਸ਼ਨ ਮੈਯਰਸ ਆ ਕੀ ਲਏ ਜਾ ਰਹੇ ਆ, ਜਾਂ ਹੋਰ ਹਸਪੀਟਲਸ ਨੂੰ ਵੀ ਕੀ ਕਰਨਾ ਚਾਹੀਦਾ ਜਦੋਂ ਆ ਇੱਕ ਇੱਕ ਅਚਾਨਕ ਪਹਿਲੀ ਵਾਰੀ ਗਲੀ ਮੁਸ਼ਕਲ ਸਾਹਮਣੇ ਆਈ ਤੇ ਉਹ ਉਹਦਾ ਸਿਸਟਮ ਤਾਂ ਸਾਡੇ ਕੋਲ ਨਹੀਂ ਹੈਗਾ, ਤਾਂ ਫਿਰ ਉਹਨੂੰ ਇਹ ਇਹਦੀ ਸਿਫਾਰਿਸ਼ ਕਰਨੀ ਚਾਹੀਦੀ ਹੈ, ਗਵਰਨਮੈਂਟ ਨੂੰ ਕਹਿਣਾ ਚਾਹੀਦਾ ਕਿ ਆਹ ਚੀਜ਼ਾਂ ਸਾਨੂੰ ਇਹਦੇ ਨਾਲ ਕਰਨੀਆਂ ਪੈਣਗੀਆਂ, ਤਾਂ ਕਿ ਕਿਸੇ ਵੀ ਹਾਲਾਤ ਦੇ ਵਿੱਚ ਜਿਹੜਾ ਜਦੋਂ ਡਿਟੈਕਟਡ ਇੱਕ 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 ਜਾਂਚ ਕਰ ਲਈ ਗਈ ਕਿ ਆਹ ਬਿਮਾਰੀ ਦਾ ਇਲਾਜ ਕਰ ਰਹੇ ਹਾਂ, ਤਾਂ ਦੂਜੀ ਬਿਮਾਰੀ ਦੇ ਅਟੈਕ ਦਾ ਖਤਰਾ ਸਾਨੂੰ ਪਤਾ ਹੋਣਾ ਚਾਹੀਦਾ।
ਕਿੱਦਾਂ ਹੋਇਆ, ਹੂੰ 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 ਜੀ ਹੂੰ ਜੀ ਹੂੰ ਹੂੰ ਜੀ ਹੂੰ
ਸੋ ਇਹ ਇਹ ਦੋ ਗੱਲਾਂ ਹੋ ਸਕਦੀਆਂ ਕਿ ਹੋ ਸਕਦਾ ਘੁੰਮਣ ਨੇ ਉਹ ਚੀਜ਼ ਆਪਣੇ ਡੈਕਲੇਰੇਸ਼ਨ 'ਚ ਨਾ ਦੱਸੀ ਹੋਵੇ ਕਿ ਮੈਨੂੰ ਆਹ ਪ੍ਰੋਬਲਮ ਆ, ਇਹ ਅੰਦਰ ਦੀ ਗੱਲ ਹੈ, ਸਾਨੂੰ ਨਹੀਂ ਪਤਾ ਲੱਗ ਸਕਦਾ।
ਨਾ ਦੱਸੀ ਜੀ ਜੀ, ਸਾਨੂੰ ਨਹੀਂ ਪਤਾ ਜੀ, ਬਿਲਕੁਲ ਬਿਲਕੁਲ। ਇਸੇ ਤਰ੍ਹਾਂ ਹੋਰ ਵੀ ਖਬਰਾਂ ਤੇ ਗੱਲਬਾਤ ਕਰਾਂਗੇ, ਹੁਣ ਲੈਣੇ ਇੱਕ ਬ੍ਰੇਕ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।